Shri neena mittal ji.
Sir, 1609, question number 1609।
Sardar Laljit Singh Bhullar Sahib, transport ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਨੇ ਕਿਹਾ ਵੀ ਇਹਨਾਂ ਦੇ ਹਲਕੇ ਦੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਬੰਦ ਆ। ਸਾਡੀਆਂ 290 ਬੱਸਾਂ ਜਿਹੜੀਆਂ ਆਪਰੇਟ ਹੋ ਰਹੀਆਂ ਕਿਲੋਮੀਟਰ ਸਕੀਮ 'ਚ ਪੀਆਰਟੀਸੀ 'ਚ, ਤੇ ਉਹ ਨਿਰੰਤਰ ਉਸੇ ਤਰ੍ਹਾਂ ਉਹ ਰੂਟ ਚੱਲ ਰਿਹਾ। ਤੇ ਜਿਹੜੇ ਇਹਨਾਂ ਰਸਤਿਆਂ ਦੀ ਗੱਲ ਕੀਤੀ ਹੈ, ਜਿਹੜੇ ਰੂਟਾਂ ਦੀ, ਉਹਨਾਂ ਦੇ ਉੱਪਰ ਜਿਹੜਾ ਰਾਜਪੁਰਾ ਤੋਂ ਮਾਨਕਪੁਰ ਆ, ਮਾਨਕਪੁਰ ਰਾਜਪੁਰਾ ਤੋਂ ਜਨਸੂਆ, ਜਨਸੂਈ, ਮਿਰਜ਼ਾਪੁਰ ਏਰੀਆ ਮਾਨਕਪੁਰ, ਇੱਥੇ 18 ਚੱਕਰ ਲਾਉਂਦੀਆਂ ਬੱਸਾਂ ਸਾਡੀਆਂ। ਤੇ ਜਿਹੜਾ ਚੰਡੀਗੜ੍ਹ ਤੋਂ ਮਾਨਕਪੁਰ ਆ, ਇਹ ਵੀ ਇਹੋ ਰੂਟ ਆ। ਇਹ ਬੱਸ ਇੱਕ ਪਿੰਡ ਵੱਖਰਾ ਪੈਂਦਾ ਅਬਰਾਵਾਂ, ਇੱਥੇ ਵੀ ਇੱਕ ਬੱਸ ਸਾਡੀ ਜਿਹੜੀ ਆ ਉਹ ਚੱਲਦੀ ਆ। ਕੋਈ ਵੀ ਰੂਟ ਬੰਦ ਨਹੀਂਗਾ, ਤੇ ਜੇ ਕੋਈ ਇਹਨਾਂ ਦੇ ਧਿਆਨ 'ਚ ਹੈ ਮੈਨੂੰ ਦੱਸ ਦੇਣ, ਉਹ ਆਪਾਂ ਚਲਾ ਦਿਆਂਗੇ ਜੇ ਕੋਈ ਰੂਟ ਬੰਦ ਹੈ।
ਜਿਹੜਾ ਇੱਕ ਮੰਤਰੀ ਸਾਹਿਬ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਆਂਦਾ ਸੀ ਚੰਡੀਗੜ੍ਹ ਨੂੰ, ਉਹ ਵੀ ਰੂਟ ਪਿਛਲੇ ਦਿਨ ਹੀ ਬੰਦ ਹੋਇਆ। ਉਹਨੂੰ ਵੀ ਕਿਰਪਾ ਦੇਖ ਲਈਏ ਤੇ ਚਲਾਉਣ ਦੀ ਕੋਸ਼ਿਸ਼ ਕਰੀਏ ਜੀ। neena mittal ਜੀ।
ਠੀਕ ਹੈ ਸਪੀਕਰ ਸਾਹਿਬ।
ਜੀ।
ਠੀਕ ਹੈ ਜੀ।
ਤੁਸੀਂ ਕਹਿੰਦੇ ਹੋ ਕਿ ਰਾਜਪੁਰਾ ਤੋਂ ਮਾਨਕਪੁਰ ਪਿੰਡਾਂ ਵਿੱਚ ਦੀ ਬੱਸ ਜਾਂਦੀ ਹੈ, 18 ਰੂਟ ਸਾਡੇ ਚੱਲ ਰਹੇ ਆ। ਸਾਡਾ ਇੱਕੋ ਹੀ ਰੂਟ ਮਾਰਨਿੰਗ 'ਚ ਜਾਂਦਾ ਸੀ, ਜਿਹੜੇ ਕਿ ਸਾਡੇ ਇੱਥੋਂ ਜਿੰਨੇ ਵੀ ਜੌਬ ਕਰਨ ਵਾਲੇ ਮੁਹਾਲੀ ਸੀ ਉਹ ਜਾਂਦੇ ਸੀ ਉਸ 'ਚ, ਪਰ ਉਹ ਰੂਟ ਬਹੁਤ ਲੰਬੇ ਸਮੇਂ ਤੋਂ ਬੰਦ ਪਿਆ ਹੈ। ਉਸ ਤੋਂ ਇਲਾਵਾ ਸਾਡੇ ਰਾਜਪੁਰਾ ਵਿੱਚ ਇੱਕ ਨਲਾਸ ਮੰਦਿਰ ਬੜਾ ਇਤਿਹਾਸਿਕ ਮੰਦਿਰ ਹੈ, ਉਸ ਰੂਟ ਤੇ ਕੋਈ ਵੀ ਬੱਸ ਨਹੀਂ ਚੱਲ ਰਹੀ। ਸਾਡੇ ਹਲਕੇ ਦੀ ਇੱਕ ਬਹੁਤ ਪੁਰਜ਼ੋਰ ਮੰਗ ਹੈ ਕਿ ਉਸ ਰੂਟ ਤੇ ਬੱਸ ਚਲਾਈ ਜਾਵੇ, ਕਿਉਂਕਿ ਉੱਥੇ ਬਹੁਤ ਸਾਰੇ ਲੋਕਾਂ ਦੀ ਆਸਥਾ, ਬਹੁਤ ਸਾਰੇ ਕੀ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਥਾ ਜੁੜੀ ਹੋਈ ਹੈ।
ਧੰਨਵਾਦ।
ਉਸ ਤੋਂ ਇਲਾਵਾ ਸਾਡੇ ਇੱਧਰ ਪਿੰਡ ਹੈ ਬਸੰਤਪੁਰਾ, ਮਾਨਕਪੁਰ, ਚੰਦੂ ਮਾਜਰਾ, ਇਸ ਏਰੀਏ 'ਚ ਕੋਈ ਵੀ ਬੱਸ ਨਹੀਂ ਚੱਲ ਰਹੀ। ਜਦੋਂ ਵੀ ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕਾਂ ਦੀ ਇੱਕੋ ਹੀ ਮੰਗ ਆਉਂਦੀ ਹੈ ਕਿ ਜੀ ਇੱਧਰ ਬੱਸਾਂ ਚਲਾਈਆਂ ਜਾਣ ਤਾਂ ਕਿ ਉਹਨਾਂ ਨੂੰ ਰਾਜਪੁਰੇ ਆਉਣਾ ਸੌਖਾ ਹੋਵੇ ਜਾਂ ਰਾਜਪੁਰੇ ਤੋਂ ਜਿਹੜੇ ਚੰਡੀਗੜ੍ਹ ਜਾਂਦੇ।
ਸਰਦਾਰ ਸ਼੍ਰੀ neena mittal ਜੀ।
ਸਰ, 1609, ਕੁਐਸਚਨ ਨੰਬਰ 1609।
ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਟਰਾਂਸਪੋਰਟ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਨੇ ਕਿਹਾ ਵੀ ਇਹਨਾਂ ਦੇ ਹਲਕੇ ਦੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਬੰਦ ਆ। ਸਾਡੀਆਂ 290 ਬੱਸਾਂ ਜਿਹੜੀਆਂ ਆਪਰੇਟ ਹੋ ਰਹੀਆਂ ਕਿਲੋਮੀਟਰ ਸਕੀਮ 'ਚ ਪੀਆਰਟੀਸੀ 'ਚ, ਤੇ ਉਹ ਨਿਰੰਤਰ ਉਸੇ ਤਰ੍ਹਾਂ ਉਹ ਰੂਟ ਚੱਲ ਰਿਹਾ। ਤੇ ਜਿਹੜੇ ਇਹਨਾਂ ਰਸਤਿਆਂ ਦੀ ਗੱਲ ਕੀਤੀ ਹੈ, ਜਿਹੜੇ ਰੂਟਾਂ ਦੀ, ਉਹਨਾਂ ਦੇ ਉੱਪਰ ਜਿਹੜਾ ਰਾਜਪੁਰਾ ਤੋਂ ਮਾਨਕਪੁਰ ਆ, ਮਾਨਕਪੁਰ ਰਾਜਪੁਰਾ ਤੋਂ ਜਨਸੂਆ, ਜਨਸੂਈ, ਮਿਰਜ਼ਾਪੁਰ ਏਰੀਆ ਮਾਨਕਪੁਰ, ਇੱਥੇ 18 ਚੱਕਰ ਲਾਉਂਦੀਆਂ ਬੱਸਾਂ ਸਾਡੀਆਂ। ਤੇ ਜਿਹੜਾ ਚੰਡੀਗੜ੍ਹ ਤੋਂ ਮਾਨਕਪੁਰ ਆ, ਇਹ ਵੀ ਇਹੋ ਰੂਟ ਆ। ਇਹ ਬੱਸ ਇੱਕ ਪਿੰਡ ਵੱਖਰਾ ਪੈਂਦਾ ਅਬਰਾਵਾਂ, ਇੱਥੇ ਵੀ ਇੱਕ ਬੱਸ ਸਾਡੀ ਜਿਹੜੀ ਆ ਉਹ ਚੱਲਦੀ ਆ। ਕੋਈ ਵੀ ਰੂਟ ਬੰਦ ਨਹੀਂਗਾ, ਤੇ ਜੇ ਕੋਈ ਇਹਨਾਂ ਦੇ ਧਿਆਨ 'ਚ ਹੈ ਮੈਨੂੰ ਦੱਸ ਦੇਣ, ਉਹ ਆਪਾਂ ਚਲਾ ਦਿਆਂਗੇ ਜੇ ਕੋਈ ਰੂਟ ਬੰਦ ਹੈ।
ਜਿਹੜਾ ਇੱਕ ਮੰਤਰੀ ਸਾਹਿਬ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਆਂਦਾ ਸੀ ਚੰਡੀਗੜ੍ਹ ਨੂੰ, ਉਹ ਵੀ ਰੂਟ ਪਿਛਲੇ ਦਿਨ ਹੀ ਬੰਦ ਹੋਇਆ। ਉਹਨੂੰ ਵੀ ਕਿਰਪਾ ਦੇਖ ਲਈਏ ਤੇ ਚਲਾਉਣ ਦੀ ਕੋਸ਼ਿਸ਼ ਕਰੀਏ ਜੀ। neena mittal ਜੀ।
ਠੀਕ ਹੈ ਸਪੀਕਰ ਸਾਹਿਬ।
ਜੀ।
ਠੀਕ ਹੈ ਜੀ।
ਤੁਸੀਂ ਕਹਿੰਦੇ ਹੋ ਕਿ ਰਾਜਪੁਰਾ ਤੋਂ ਮਾਨਕਪੁਰ ਪਿੰਡਾਂ ਵਿੱਚ ਦੀ ਬੱਸ ਜਾਂਦੀ ਹੈ, 18 ਰੂਟ ਸਾਡੇ ਚੱਲ ਰਹੇ ਆ। ਸਾਡਾ ਇੱਕੋ ਹੀ ਰੂਟ ਮਾਰਨਿੰਗ 'ਚ ਜਾਂਦਾ ਸੀ, ਜਿਹੜੇ ਕਿ ਸਾਡੇ ਇੱਥੋਂ ਜਿੰਨੇ ਵੀ ਜੌਬ ਕਰਨ ਵਾਲੇ ਮੁਹਾਲੀ ਸੀ, ਉਹ ਜਾਂਦੇ ਸੀ ਉਸ 'ਚ, ਪਰ ਉਹ ਰੂਟ ਬਹੁਤ ਲੰਬੇ ਸਮੇਂ ਤੋਂ ਬੰਦ ਪਿਆ ਹੈ। ਉਸ ਤੋਂ ਇਲਾਵਾ ਸਾਡੇ ਰਾਜਪੁਰਾ ਵਿੱਚ ਇੱਕ ਨਲਾਸ ਮੰਦਿਰ, ਬੜਾ ਇਤਿਹਾਸਿਕ ਮੰਦਿਰ ਹੈ, ਉਸ ਰੂਟ ਤੇ ਕੋਈ ਵੀ ਬੱਸ ਨਹੀਂ ਚੱਲ ਰਹੀ। ਸਾਡੇ ਹਲਕੇ ਦੀ ਇੱਕ ਬਹੁਤ ਪੁਰਜ਼ੋਰ ਮੰਗ ਹੈ ਕਿ ਉਸ ਰੂਟ ਤੇ ਬੱਸ ਚਲਾਈ ਜਾਵੇ, ਕਿਉਂਕਿ ਉੱਥੇ ਬਹੁਤ ਸਾਰੇ ਲੋਕਾਂ ਦੀ ਆਸਥਾ, ਬਹੁਤ ਸਾਰੇ ਕੀ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਥਾ ਜੁੜੀ ਹੋਈ ਹੈ।
ਧੰਨਵਾਦ।
ਉਸ ਤੋਂ ਇਲਾਵਾ ਸਾਡੇ ਇੱਧਰ ਪਿੰਡ ਹੈ ਬਸੰਤਪੁਰਾ, ਮਾਨਕਪੁਰ, ਚੰਦੂ ਮਾਜਰਾ, ਇਸ ਏਰੀਏ 'ਚ ਕੋਈ ਵੀ ਬੱਸ ਨਹੀਂ ਚੱਲ ਰਹੀ। ਜਦੋਂ ਵੀ ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕਾਂ ਦੀ ਇੱਕੋ ਹੀ ਮੰਗ ਆਉਂਦੀ ਹੈ ਕਿ ਜੀ ਇੱਧਰ ਬੱਸਾਂ ਚਲਾਈਆਂ ਜਾਣ ਤਾਂ ਕਿ ਉਹਨਾਂ ਨੂੰ ਰਾਜਪੁਰੇ ਆਉਣਾ ਸੌਖਾ ਹੋਵੇ ਜਾਂ ਰਾਜਪੁਰੇ ਤੋਂ ਜਿਹੜੇ ਚੰਡੀਗੜ੍ਹ ਜਾਂਦੇ।
ਸਰਦਾਰ ਸ਼੍ਰੀ neena mittal ਜੀ।
ਸਰ, 1609, ਕੁਐਸਚਨ ਨੰਬਰ 1609।
ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਟਰਾਂਸਪੋਰਟ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਨੇ ਕਿਹਾ ਵੀ ਇਹਨਾਂ ਦੇ ਹਲਕੇ ਦੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਬੰਦ ਆ। ਸਾਡੀਆਂ 290 ਬੱਸਾਂ ਜਿਹੜੀਆਂ ਆਪਰੇਟ ਹੋ ਰਹੀਆਂ ਕਿਲੋਮੀਟਰ ਸਕੀਮ 'ਚ ਪੀਆਰਟੀਸੀ 'ਚ, ਤੇ ਉਹ ਨਿਰੰਤਰ ਉਸੇ ਤਰ੍ਹਾਂ ਉਹ ਰੂਟ ਚੱਲ ਰਿਹਾ। ਤੇ ਜਿਹੜੇ ਇਹਨਾਂ ਰਸਤਿਆਂ ਦੀ ਗੱਲ ਕੀਤੀ ਹੈ, ਜਿਹੜੇ ਰੂਟਾਂ ਦੀ, ਉਹਨਾਂ ਦੇ ਉੱਪਰ ਜਿਹੜਾ ਰਾਜਪੁਰਾ ਤੋਂ ਮਾਨਕਪੁਰ ਆ, ਮਾਨਕਪੁਰ ਰਾਜਪੁਰਾ ਤੋਂ ਜਨਸੂਆ, ਜਨਸੂਈ, ਮਿਰਜ਼ਾਪੁਰ ਏਰੀਆ ਮਾਨਕਪੁਰ, ਇੱਥੇ 18 ਚੱਕਰ ਲਾਉਂਦੀਆਂ ਬੱਸਾਂ ਸਾਡੀਆਂ। ਤੇ ਜਿਹੜਾ ਚੰਡੀਗੜ੍ਹ ਤੋਂ ਮਾਨਕਪੁਰ ਆ, ਇਹ ਵੀ ਇਹੋ ਰੂਟ ਆ, ਇਹ ਬੱਸ ਇੱਕ ਪਿੰਡ ਵੱਖਰਾ ਪੈਂਦਾ ਅਬਰਾਵਾਂ, ਇੱਥੇ ਵੀ ਇੱਕ ਬੱਸ ਸਾਡੀ ਜਿਹੜੀ ਆ ਉਹ ਚੱਲਦੀ ਆ। ਕੋਈ ਵੀ ਰੂਟ ਬੰਦ ਨਹੀਂਗਾ, ਤੇ ਜੇ ਕੋਈ ਇਹਨਾਂ ਦੇ ਧਿਆਨ 'ਚ ਹੈ ਮੈਨੂੰ ਦੱਸ ਦੇਣ, ਉਹ ਆਪਾਂ ਚਲਾ ਦਿਆਂਗੇ ਜੇ ਕੋਈ ਰੂਟ ਬੰਦ ਹੈ।
ਜਿਹੜਾ ਇੱਕ ਮੰਤਰੀ ਸਾਹਿਬ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਆਂਦਾ ਸੀ ਚੰਡੀਗੜ੍ਹ ਨੂੰ, ਉਹ ਵੀ ਰੂਟ ਨਹੀਂ ਬੰਦ ਹੋਇਆ, ਉਹਨੂੰ ਵੀ ਕਿਰਪਾ ਦੇਖ ਲਈਏ ਤੇ ਚਲਾਉਣ ਦੀ ਕੋਸ਼ਿਸ਼ ਕਰੀਏ ਜੀ। neena mittal ਜੀ।
ਠੀਕ ਹੈ ਸਪੀਕਰ ਸਾਹਿਬ।
ਜੀ।
ਠੀਕ ਹੈ ਜੀ।
ਤੁਸੀਂ ਕਹਿੰਦੇ ਹੋ ਕਿ ਰਾਜਪੁਰਾ ਤੋਂ ਮਾਨਕਪੁਰ ਪਿੰਡਾਂ ਵਿੱਚ ਦੀ ਬੱਸ ਜਾਂਦੀ ਹੈ, 18 ਰੂਟ ਸਾਡੇ ਚੱਲ ਰਹੇ ਆ। ਸਾਡਾ ਇੱਕੋ ਹੀ ਰੂਟ ਮਾਰਨਿੰਗ 'ਚ ਜਾਂਦਾ ਸੀ, ਜਿਹੜੇ ਕਿ ਸਾਡੇ ਇੱਥੋਂ ਜਿੰਨੇ ਵੀ ਜੌਬ ਕਰਨ ਵਾਲੇ ਮੁਹਾਲੀ ਸੀ, ਉਹ ਜਾਂਦੇ ਸੀ ਉਸ 'ਚ, ਪਰ ਉਹ ਰੂਟ ਬਹੁਤ ਲੰਬੇ ਸਮੇਂ ਤੋਂ ਬੰਦ ਪਿਆ ਹੈ। ਉਸ ਤੋਂ ਇਲਾਵਾ ਸਾਡੇ ਰਾਜਪੁਰਾ ਵਿੱਚ ਇੱਕ ਨਲਾਸ ਮੰਦਿਰ, ਬੜਾ ਇਤਿਹਾਸਿਕ ਮੰਦਿਰ ਹੈ, ਉਸ ਰੂਟ ਤੇ ਕੋਈ ਵੀ ਬੱਸ ਨਹੀਂ ਚੱਲ ਰਹੀ। ਸਾਡੇ ਹਲਕੇ ਦੀ ਇੱਕ ਬਹੁਤ ਪੁਰਜ਼ੋਰ ਮੰਗ ਹੈ ਕਿ ਉਸ ਰੂਟ ਤੇ ਬੱਸ ਚਲਾਈ ਜਾਵੇ, ਕਿਉਂਕਿ ਉੱਥੇ ਬਹੁਤ ਸਾਰੇ ਲੋਕਾਂ ਦੀ ਆਸਥਾ, ਬਹੁਤ ਹੀ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਥਾ ਜੁੜੀ ਹੋਈ ਹੈ।
ਧੰਨਵਾਦ।
ਉਸ ਤੋਂ ਇਲਾਵਾ ਸਾਡੇ ਇੱਧਰ ਪਿੰਡ ਹੈ ਬਸੰਤਪੁਰਾ, ਮਾਨਕਪੁਰ, ਚੰਦੂ ਮਾਜਰਾ, ਇਸ ਏਰੀਏ 'ਚ ਕੋਈ ਵੀ ਬੱਸ ਨਹੀਂ ਚੱਲ ਰਹੀ। ਜਦੋਂ ਵੀ ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕਾਂ ਦੀ ਇੱਕੋ ਹੀ ਮੰਗ ਆਉਂਦੀ ਹੈ ਕਿ ਜੀ ਇੱਧਰ ਬੱਸਾਂ ਚਲਾਈਆਂ ਜਾਣ ਤਾਂ ਕਿ ਉਹਨਾਂ ਨੂੰ ਰਾਜਪੁਰੇ ਆਉਣਾ ਸੌਖਾ ਹੋਵੇ ਜਾਂ ਰਾਜਪੁਰੇ ਤੋਂ ਜਿਹੜੇ ਚੰਡੀਗੜ੍ਹ ਜਾਂਦੇ।
ਸਰਦਾਰ ਸ਼੍ਰੀ neena mittal ਜੀ।
ਸਰ, 1609, ਕੁਐਸਚਨ ਨੰਬਰ 1609।
ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਟਰਾਂਸਪੋਰਟ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਨੇ ਕਿਹਾ ਵੀ ਇਹਨਾਂ ਦੇ ਹਲਕੇ ਦੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਬੰਦ ਆ। ਸਾਡੀਆਂ 290 ਬੱਸਾਂ ਜਿਹੜੀਆਂ ਆਪਰੇਟ ਹੋ ਰਹੀਆਂ ਕਿਲੋਮੀਟਰ ਸਕੀਮ 'ਚ ਪੀਆਰਟੀਸੀ 'ਚ, ਤੇ ਉਹ ਨਿਰੰਤਰ ਉਸੇ ਤਰ੍ਹਾਂ ਉਹ ਰੂਟ ਚੱਲ ਰਿਹਾ। ਤੇ ਜਿਹੜੇ ਇਹਨਾਂ ਰਸਤਿਆਂ ਦੀ ਗੱਲ ਕੀਤੀ ਹੈ, ਜਿਹੜੇ ਰੂਟਾਂ ਦੀ, ਉਹਨਾਂ ਦੇ ਉੱਪਰ ਜਿਹੜਾ ਰਾਜਪੁਰਾ ਤੋਂ ਮਾਨਕਪੁਰ ਆ, ਮਾਨਕਪੁਰ, ਰਾਜਪੁਰਾ ਤੋਂ ਜਨਸੂਆ, ਜਨਸੂਈ, ਮਿਰਜ਼ਾਪੁਰ ਏਰੀਆ ਮਾਨਕਪੁਰ, ਇੱਥੇ 18 ਚੱਕਰ ਲਾਉਂਦੀਆਂ ਬੱਸਾਂ ਸਾਡੀਆਂ। ਤੇ ਜਿਹੜਾ ਚੰਡੀਗੜ੍ਹ ਤੋਂ ਮਾਨਕਪੁਰ ਆ, ਇਹ ਵੀ ਇਹੋ ਰੂਟ ਆ, ਇਹ ਬੱਸ ਇੱਕ ਪਿੰਡ ਵੱਖਰਾ ਪੈਂਦਾ ਅਬਰਾਵਾਂ, ਇੱਥੇ ਵੀ ਇੱਕ ਬੱਸ ਸਾਡੀ ਜਿਹੜੀ ਆ ਉਹ ਚੱਲਦੀ ਆ। ਕੋਈ ਵੀ ਰੂਟ ਬੰਦ ਨਹੀਂਗਾ, ਤੇ ਜੇ ਕੋਈ ਇਹਨਾਂ ਦੇ ਧਿਆਨ 'ਚ ਹੈ ਮੈਨੂੰ ਦੱਸ ਦੇਣ, ਉਹ ਆਪਾਂ ਚਲਾ ਦਿਆਂਗੇ ਜੇ ਕੋਈ ਰੂਟ ਬੰਦ ਹੈ।
ਜਿਹੜਾ ਇੱਕ ਮੰਤਰੀ ਸਾਹਿਬ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਆਂਦਾ ਸੀ ਚੰਡੀਗੜ੍ਹ ਨੂੰ, ਉਹ ਵੀ ਰੂਟ ਪਿਛਲੇ ਦਿਨ ਹੀ ਬੰਦ ਹੋਇਆ, ਉਹਨੂੰ ਵੀ ਕਿਰਪਾ ਦੇਖ ਲਈਏ ਤੇ ਚਲਾਉਣ ਦੀ ਕੋਸ਼ਿਸ਼ ਕਰੀਏ। ਜੀ neena mittal ਜੀ।
ਠੀਕ ਹੈ ਸਪੀਕਰ ਸਾਹਿਬ।
ਜੀ।
ਠੀਕ ਹੈ ਜੀ।
ਤੁਸੀਂ ਕਹਿੰਦੇ ਹੋ ਕਿ ਰਾਜਪੁਰਾ ਤੋਂ ਮਾਨਕਪੁਰ ਪਿੰਡਾਂ ਵਿੱਚ ਦੀ ਬੱਸ ਜਾਂਦੀ ਹੈ, 18 ਰੂਟ ਸਾਡੇ ਚੱਲ ਰਹੇ ਆ। ਸਾਡਾ ਇੱਕੋ ਹੀ ਰੂਟ ਮਾਰਨਿੰਗ 'ਚ ਜਾਂਦਾ ਸੀ, ਜਿਹੜੇ ਕਿ ਸਾਡੇ ਇੱਥੋਂ ਜਿੰਨੇ ਵੀ ਜੌਬ ਕਰਨ ਵਾਲੇ ਮੁਹਾਲੀ ਸੀ ਉਹ ਜਾਂਦੇ ਸੀ ਉਸ 'ਚ, ਪਰ ਉਹ ਰੂਟ ਬਹੁਤ ਲੰਬੇ ਸਮੇਂ ਤੋਂ ਬੰਦ ਪਿਆ ਹੈ। ਉਸ ਤੋਂ ਇਲਾਵਾ ਸਾਡੇ ਰਾਜਪੁਰਾ ਵਿੱਚ ਇੱਕ ਨਲਾਸ ਮੰਦਿਰ ਬੜਾ ਇਤਿਹਾਸਿਕ ਮੰਦਿਰ ਹੈ, ਉਸ ਰੂਟ ਤੇ ਕੋਈ ਵੀ ਬੱਸ ਨਹੀਂ ਚੱਲ ਰਹੀ। ਸਾਡੇ ਹਲਕੇ ਦੀ ਇੱਕ ਬਹੁਤ ਪੁਰਜ਼ੋਰ ਮੰਗ ਹੈ ਕਿ ਉਸ ਰੂਟ ਤੇ ਬੱਸ ਚਲਾਈ ਜਾਵੇ, ਕਿਉਂਕਿ ਉੱਥੇ ਬਹੁਤ ਸਾਰੇ ਲੋਕਾਂ ਦੀ ਆਸਥਾ, ਬਹੁਤ ਸਾਰੇ ਕੀ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਥਾ ਜੁੜੀ ਹੋਈ ਹੈ।
ਧੰਨਵਾਦ।
ਉਸ ਤੋਂ ਇਲਾਵਾ ਸਾਡੇ ਇੱਧਰ ਪਿੰਡ ਹੈ ਬਸੰਤਪੁਰਾ, ਮਾਨਕਪੁਰ, ਚੰਦੂ ਮਾਜਰਾ, ਇਸ ਏਰੀਏ 'ਚ ਕੋਈ ਵੀ ਬੱਸ ਨਹੀਂ ਚੱਲ ਰਹੀ। ਜਦੋਂ ਵੀ ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕਾਂ ਦੀ ਇੱਕੋ ਹੀ ਮੰਗ ਆਉਂਦੀ ਹੈ ਕਿ ਜੀ ਇੱਧਰ ਬੱਸਾਂ ਚਲਾਈਆਂ ਜਾਣ ਤਾਂ ਕਿ ਉਹਨਾਂ ਨੂੰ ਰਾਜਪੁਰੇ ਆਉਣਾ ਸੌਖਾ ਹੋਵੇ ਜਾਂ ਰਾਜਪੁਰੇ ਤੋਂ ਜਿਹੜੇ ਚੰਡੀਗੜ੍ਹ ਜਾਂਦੇ।
ਧੰਨਵਾਦ। ਸਰਦਾਰ ਸ਼੍ਰੀ neena mittal ਜੀ।
ਸਰ 1609, ਕੁਐਸਚਨ ਨੰਬਰ 1609।
ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਟਰਾਂਸਪੋਰਟ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਨੇ ਕਿਹਾ ਵੀ ਇਹਨਾਂ ਦੇ ਹਲਕੇ ਦੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਬੰਦ ਆ। ਸਾਡੀਆਂ 290 ਬੱਸਾਂ ਜਿਹੜੀਆਂ ਆਪਰੇਟ ਹੋ ਰਹੀਆਂ ਕਿਲੋਮੀਟਰ ਸਕੀਮ 'ਚ ਪੀਆਰਟੀਸੀ 'ਚ, ਤੇ ਉਹ ਨਿਰੰਤਰ ਉਸੇ ਤਰ੍ਹਾਂ ਉਹ ਰੂਟ ਚੱਲ ਰਿਹਾ। ਤੇ ਜਿਹੜੇ ਇਹਨਾਂ ਰਸਤਿਆਂ ਦੀ ਗੱਲ ਕੀਤੀ ਹੈ, ਜਿਹੜੇ ਰੂਟਾਂ ਦੀ, ਉਹਨਾਂ ਦੇ ਉੱਪਰ ਜਿਹੜਾ ਰਾਜਪੁਰਾ ਤੋਂ ਮਾਨਕਪੁਰ ਆ, ਮਾਨਕਪੁਰ, ਰਾਜਪੁਰਾ ਤੋਂ ਜਨਸੂਆ, ਜਨਸੂਈ, ਮਿਰਜ਼ਾਪੁਰ ਏਰੀਆ ਮਾਨਕਪੁਰ, ਇੱਥੇ 18 ਚੱਕਰ ਲਾਉਂਦੀਆਂ ਬੱਸਾਂ ਸਾਡੀਆਂ। ਤੇ ਜਿਹੜਾ ਚੰਡੀਗੜ੍ਹ ਤੋਂ ਮਾਨਕਪੁਰ ਆ, ਇਹ ਵੀ ਇਹੋ ਰੂਟ ਆ, ਇਹ ਬੱਸ ਇੱਕ ਪਿੰਡ ਵੱਖਰਾ ਪੈਂਦਾ ਅਬਰਾਵਾਂ, ਇੱਥੇ ਵੀ ਇੱਕ ਬੱਸ ਸਾਡੀ ਜਿਹੜੀ ਆ ਉਹ ਚੱਲਦੀ ਆ। ਕੋਈ ਵੀ ਰੂਟ ਬੰਦ ਨਹੀਂਗਾ, ਤੇ ਜੇ ਕੋਈ ਇਹਨਾਂ ਦੇ ਧਿਆਨ 'ਚ ਹੈ ਮੈਨੂੰ ਦੱਸ ਦੇਣ, ਉਹ ਆਪਾਂ ਚਲਾ ਦਿਆਂਗੇ ਜੇ ਕੋਈ ਰੂਟ ਬੰਦ ਹੈ।
ਜਿਹੜਾ ਇੱਕ ਮੰਤਰੀ ਸਾਹਿਬ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਆਂਦਾ ਸੀ ਚੰਡੀਗੜ੍ਹ ਨੂੰ, ਉਹ ਵੀ ਰੂਟ ਪਿਛਲੇ ਦਿਨ ਹੀ ਬੰਦ ਹੋਇਆ, ਉਹਨੂੰ ਵੀ ਕਿਰਪਾ ਦੇਖ ਲਈਏ ਤੇ ਚਲਾਉਣ ਦੀ ਕੋਸ਼ਿਸ਼ ਕਰੀਏ। ਜੀ neena mittal ਜੀ।
ਠੀਕ ਹੈ ਸਪੀਕਰ ਸਾਹਿਬ।
ਜੀ।
ਠੀਕ ਹੈ ਜੀ।
ਤੁਸੀਂ ਕਹਿੰਦੇ ਹੋ ਕਿ ਰਾਜਪੁਰਾ ਤੋਂ ਮਾਨਕਪੁਰ ਪਿੰਡਾਂ ਵਿੱਚ ਦੀ ਬੱਸ ਜਾਂਦੀ ਹੈ, 18 ਰੂਟ ਸਾਡੇ ਚੱਲ ਰਹੇ ਆ। ਸਾਡਾ ਇੱਕੋ ਹੀ ਰੂਟ ਮਾਰਨਿੰਗ 'ਚ ਜਾਂਦਾ ਸੀ, ਜਿਹੜੇ ਕਿ ਸਾਡੇ ਇੱਥੋਂ ਜਿੰਨੇ ਵੀ ਜੌਬ ਕਰਨ ਵਾਲੇ ਮੁਹਾਲੀ ਸੀ, ਉਹ ਜਾਂਦੇ ਸੀ ਉਸ 'ਚ, ਪਰ ਉਹ ਰੂਟ ਬਹੁਤ ਲੰਬੇ ਸਮੇਂ ਤੋਂ ਬੰਦ ਪਿਆ ਹੈ। ਉਸ ਤੋਂ ਇਲਾਵਾ ਸਾਡੇ ਰਾਜਪੁਰਾ ਵਿੱਚ ਇੱਕ ਨਲਾਸ ਮੰਦਿਰ, ਬੜਾ ਇਤਿਹਾਸਿਕ ਮੰਦਿਰ ਹੈ, ਉਸ ਰੂਟ ਤੇ ਕੋਈ ਵੀ ਬੱਸ ਨਹੀਂ ਚੱਲ ਰਹੀ। ਸਾਡੇ ਹਲਕੇ ਦੀ ਇੱਕ ਬਹੁਤ ਪੁਰਜ਼ੋਰ ਮੰਗ ਹੈ ਕਿ ਉਸ ਰੂਟ ਤੇ ਬੱਸ ਚਲਾਈ ਜਾਵੇ, ਕਿਉਂਕਿ ਉੱਥੇ ਬਹੁਤ ਸਾਰੇ ਲੋਕਾਂ ਦੀ ਆਸਥਾ, ਬਹੁਤ ਸਾਰੇ ਕੀ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਥਾ ਜੁੜੀ ਹੋਈ ਹੈ।
ਧੰਨਵਾਦ।
ਉਸ ਤੋਂ ਇਲਾਵਾ ਸਾਡੇ ਇੱਧਰ ਪਿੰਡ ਹੈ ਬਸੰਤਪੁਰਾ, ਮਾਨਕਪੁਰ, ਚੰਦੂ ਮਾਜਰਾ, ਇਸ ਏਰੀਏ 'ਚ ਕੋਈ ਵੀ ਬੱਸ ਨਹੀਂ ਚੱਲ ਰਹੀ। ਜਦੋਂ ਵੀ ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕਾਂ ਦੀ ਇੱਕੋ ਹੀ ਮੰਗ ਆਉਂਦੀ ਹੈ ਕਿ ਜੀ ਇੱਧਰ ਬੱਸਾਂ ਚਲਾਈਆਂ ਜਾਣ, ਤਾਂ ਕਿ ਉਹਨਾਂ ਨੂੰ ਰਾਜਪੁਰੇ ਆਉਣਾ ਸੌਖਾ ਹੋਵੇ ਜਾਂ ਰਾਜਪੁਰੇ ਤੋਂ ਜਿਹੜੇ ਚੰਡੀਗੜ੍ਹ ਜਾਂਦੇ।
ਸਰਦਾਰ ਸ਼੍ਰੀ neena mittal ਜੀ।
ਸਰ, 1609, ਕੁਐਸਚਨ ਨੰਬਰ 1609।
ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਟਰਾਂਸਪੋਰਟ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਨੇ ਕਿਹਾ ਵੀ ਇਹਨਾਂ ਦੇ ਹਲਕੇ ਦੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਬੰਦ ਆ। ਸਾਡੀਆਂ 290 ਬੱਸਾਂ ਜਿਹੜੀਆਂ ਆਪਰੇਟ ਹੋ ਰਹੀਆਂ ਕਿਲੋਮੀਟਰ ਸਕੀਮ 'ਚ ਪੀਆਰਟੀਸੀ 'ਚ, ਤੇ ਉਹ ਨਿਰੰਤਰ ਉਸੇ ਤਰ੍ਹਾਂ ਉਹ ਰੂਟ ਚੱਲ ਰਿਹਾ। ਤੇ ਜਿਹੜੇ ਇਹਨਾਂ ਰਸਤਿਆਂ ਦੀ ਗੱਲ ਕੀਤੀ ਹੈ, ਜਿਹੜੇ ਰੂਟਾਂ ਦੀ, ਉਹਨਾਂ ਦੇ ਉੱਪਰ ਜਿਹੜਾ ਰਾਜਪੁਰਾ ਤੋਂ ਮਾਨਕਪੁਰ ਆ, ਮਾਨਕਪੁਰ ਰਾਜਪੁਰਾ ਤੋਂ ਜਨਸੂਆ, ਜਨਸੂਈ, ਮਿਰਜ਼ਾਪੁਰ ਏਰੀਆ ਮਾਨਕਪੁਰ, ਇੱਥੇ 18 ਚੱਕਰ ਲਾਉਂਦੀਆਂ ਬੱਸਾਂ ਸਾਡੀਆਂ। ਤੇ ਜਿਹੜਾ ਚੰਡੀਗੜ੍ਹ ਤੋਂ ਮਾਨਕਪੁਰ ਆ, ਇਹ ਵੀ ਇਹੋ ਰੂਟ ਆ। ਇਹ ਬੱਸ ਇੱਕ ਪਿੰਡ ਵੱਖਰਾ ਪੈਂਦਾ ਅਬਰਾਵਾਂ, ਇੱਥੇ ਵੀ ਇੱਕ ਬੱਸ ਸਾਡੀ ਜਿਹੜੀ ਆ ਉਹ ਚੱਲਦੀ ਆ। ਕੋਈ ਵੀ ਰੂਟ ਬੰਦ ਨਹੀਂਗਾ, ਤੇ ਜੇ ਕੋਈ ਇਹਨਾਂ ਦੇ ਧਿਆਨ 'ਚ ਹੈ ਮੈਨੂੰ ਦੱਸ ਦੇਣ, ਉਹ ਆਪਾਂ ਚਲਾ ਦਿਆਂਗੇ ਜੇ ਕੋਈ ਰੂਟ ਬੰਦ ਹੈ।
ਜਿਹੜਾ ਇੱਕ ਮੰਤਰੀ ਸਾਹਿਬ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਆਂਦਾ ਸੀ ਚੰਡੀਗੜ੍ਹ ਨੂੰ, ਉਹ ਵੀ ਰੂਟ ਪਿਛਲੇ ਦਿਨ ਹੀ ਬੰਦ ਹੋਇਆ, ਉਹਨੂੰ ਵੀ ਕਿਰਪਾ ਦੇਖ ਲਈਏ ਤੇ ਚਲਾਉਣ ਦੀ ਕੋਸ਼ਿਸ਼ ਕਰੀਏ ਜੀ। neena mittal ਜੀ।
ਠੀਕ ਹੈ ਸਪੀਕਰ ਸਾਹਿਬ।
ਜੀ।
ਠੀਕ ਹੈ ਜੀ।
ਤੁਸੀਂ ਕਹਿੰਦੇ ਹੋ ਕਿ ਰਾਜਪੁਰਾ ਤੋਂ ਮਾਨਕਪੁਰ ਪਿੰਡਾਂ ਵਿੱਚ ਦੀ ਬੱਸ ਜਾਂਦੀ ਹੈ, 18 ਰੂਟ ਸਾਡੇ ਚੱਲ ਰਹੇ ਆ। ਸਾਡਾ ਇੱਕੋ ਹੀ ਰੂਟ ਮਾਰਨਿੰਗ 'ਚ ਜਾਂਦਾ ਸੀ, ਜਿਹੜੇ ਕਿ ਸਾਡੇ ਇੱਥੋਂ ਜਿੰਨੇ ਵੀ ਜੌਬ ਕਰਨ ਵਾਲੇ ਮੁਹਾਲੀ ਸੀ, ਉਹ ਜਾਂਦੇ ਸੀ ਉਸ 'ਚ, ਪਰ ਉਹ ਰੂਟ ਬਹੁਤ ਲੰਬੇ ਸਮੇਂ ਤੋਂ ਬੰਦ ਪਿਆ ਹੈ। ਉਸ ਤੋਂ ਇਲਾਵਾ ਸਾਡੇ ਰਾਜਪੁਰਾ ਵਿੱਚ ਇੱਕ ਨਲਾਸ ਮੰਦਿਰ, ਬੜਾ ਇਤਿਹਾਸਿਕ ਮੰਦਿਰ ਹੈ, ਉਸ ਰੂਟ ਤੇ ਕੋਈ ਵੀ ਬੱਸ ਨਹੀਂ ਚੱਲ ਰਹੀ। ਸਾਡੇ ਹਲਕੇ ਦੀ ਇੱਕ ਬਹੁਤ ਪੁਰਜ਼ੋਰ ਮੰਗ ਹੈ ਕਿ ਉਸ ਰੂਟ ਤੇ ਬੱਸ ਚਲਾਈ ਜਾਵੇ, ਕਿਉਂਕਿ ਉੱਥੇ ਬਹੁਤ ਸਾਰੇ ਲੋਕਾਂ ਦੀ ਆਸਥਾ, ਬਹੁਤ ਸਾਰੇ ਕੀ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਥਾ ਜੁੜੀ ਹੋਈ ਹੈ।
ਧੰਨਵਾਦ।
ਉਸ ਤੋਂ ਇਲਾਵਾ ਸਾਡੇ ਇੱਧਰ ਪਿੰਡ ਹੈ ਬਸੰਤਪੁਰਾ, ਮਾਨਕਪੁਰ, ਚੰਦੂ ਮਾਜਰਾ, ਇਸ ਏਰੀਏ 'ਚ ਕੋਈ ਵੀ ਬੱਸ ਨਹੀਂ ਚੱਲ ਰਹੀ। ਜਦੋਂ ਵੀ ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕਾਂ ਦੀ ਇੱਕੋ ਹੀ ਮੰਗ ਆਉਂਦੀ ਹੈ ਕਿ ਜੀ ਇੱਧਰ ਬੱਸਾਂ ਚਲਾਈਆਂ ਜਾਣ, ਤਾਂ ਕਿ ਉਹਨਾਂ ਨੂੰ ਰਾਜਪੁਰੇ ਆਉਣਾ ਸੌਖਾ ਹੋਵੇ ਜਾਂ ਰਾਜਪੁਰੇ ਤੋਂ ਜਿਹੜੇ ਚੰਡੀਗੜ੍ਹ ਜਾਂਦੇ।
ਸਰਦਾਰ ਸ਼੍ਰੀ neena mittal ਜੀ।
ਸਰ, 1609, ਕੁਐਸਚਨ ਨੰਬਰ 1609।
ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਟਰਾਂਸਪੋਰਟ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਨੇ ਕਿਹਾ ਵੀ ਇਹਨਾਂ ਦੇ ਹਲਕੇ ਦੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਬੰਦ ਆ। ਸਾਡੀਆਂ 290 ਬੱਸਾਂ ਜਿਹੜੀਆਂ ਆਪਰੇਟ ਹੋ ਰਹੀਆਂ ਕਿਲੋਮੀਟਰ ਸਕੀਮ 'ਚ ਪੀਆਰਟੀਸੀ 'ਚ, ਤੇ ਉਹ ਨਿਰੰਤਰ ਉਸੇ ਤਰ੍ਹਾਂ ਉਹ ਰੂਟ ਚੱਲ ਰਿਹਾ। ਤੇ ਜਿਹੜੇ ਇਹਨਾਂ ਰਸਤਿਆਂ ਦੀ ਗੱਲ ਕੀਤੀ ਹੈ, ਜਿਹੜੇ ਰੂਟਾਂ ਦੀ, ਉਹਨਾਂ ਦੇ ਉੱਪਰ ਜਿਹੜਾ ਰਾਜਪੁਰਾ ਤੋਂ ਮਾਨਕਪੁਰ ਆ, ਮਾਨਕਪੁਰ ਰਾਜਪੁਰਾ ਤੋਂ ਜਨਸੂਆ, ਜਨਸੂਈ, ਮਿਰਜ਼ਾਪੁਰ ਏਰੀਆ ਮਾਨਕਪੁਰ, ਇੱਥੇ 18 ਚੱਕਰ ਲਾਉਂਦੀਆਂ ਬੱਸਾਂ ਸਾਡੀਆਂ। ਤੇ ਜਿਹੜਾ ਚੰਡੀਗੜ੍ਹ ਤੋਂ ਮਾਨਕਪੁਰ ਆ, ਇਹ ਵੀ ਇਹੋ ਰੂਟ ਆ, ਇਹ ਬੱਸ ਇੱਕ ਪਿੰਡ ਵੱਖਰਾ ਪੈਂਦਾ ਅਬਰਾਵਾਂ, ਇੱਥੇ ਵੀ ਇੱਕ ਬੱਸ ਸਾਡੀ ਜਿਹੜੀ ਆ ਉਹ ਚੱਲਦੀ ਆ। ਕੋਈ ਵੀ ਰੂਟ ਬੰਦ ਨਹੀਂਗਾ, ਤੇ ਜੇ ਕੋਈ ਇਹਨਾਂ ਦੇ ਧਿਆਨ 'ਚ ਹੈ ਮੈਨੂੰ ਦੱਸ ਦੇਣ, ਉਹ ਆਪਾਂ ਚਲਾ ਦਿਆਂਗੇ ਜੇ ਕੋਈ ਰੂਟ ਬੰਦ ਹੈ।
ਜਿਹੜਾ ਇੱਕ ਮੰਤਰੀ ਸਾਹਿਬ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਆਂਦਾ ਸੀ ਚੰਡੀਗੜ੍ਹ ਨੂੰ, ਉਹ ਵੀ ਰੂਟ ਪਿਛਲੇ ਦਿਨੀ ਬੰਦ ਹੋਇਆ, ਉਹਨੂੰ ਵੀ ਕਿਰਪਾ ਦੇਖ ਲਈਏ ਤੇ ਚਲਾਉਣ ਦੀ ਕੋਸ਼ਿਸ਼ ਕਰੀਏ। ਜੀ neena mittal ਜੀ।
ਠੀਕ ਹੈ ਸਪੀਕਰ ਸਾਹਿਬ।
ਜੀ।
ਠੀਕ ਹੈ ਜੀ।
ਤੁਸੀਂ ਕਹਿੰਦੇ ਹੋ ਕਿ ਰਾਜਪੁਰਾ ਤੋਂ ਮਾਨਕਪੁਰ ਪਿੰਡਾਂ ਵਿੱਚ ਦੀ ਬੱਸ ਜਾਂਦੀ ਹੈ, 18 ਰੂਟ ਸਾਡੇ ਚੱਲ ਰਹੇ ਆ। ਸਾਡਾ ਇੱਕੋ ਹੀ ਰੂਟ ਮਾਰਨਿੰਗ 'ਚ ਜਾਂਦਾ ਸੀ, ਜਿਹੜੇ ਕਿ ਸਾਡੇ ਇੱਥੋਂ ਜਿੰਨੇ ਵੀ ਜੌਬ ਕਰਨ ਵਾਲੇ ਮੋਹਾਲੀ ਸੀ ਉਹ ਜਾਂਦੇ ਸੀ ਉਸ 'ਚ, ਪਰ ਉਹ ਰੂਟ ਬਹੁਤ ਲੰਬੇ ਸਮੇਂ ਤੋਂ ਬੰਦ ਪਿਆ ਹੈ। ਉਸ ਤੋਂ ਇਲਾਵਾ ਸਾਡੇ ਰਾਜਪੁਰਾ ਵਿੱਚ ਇੱਕ ਨਲਾਸ ਮੰਦਿਰ ਬੜਾ ਇਤਿਹਾਸਿਕ ਮੰਦਿਰ ਹੈ, ਉਸ ਰੂਟ ਤੇ ਕੋਈ ਵੀ ਬੱਸ ਨਹੀਂ ਚੱਲ ਰਹੀ। ਸਾਡੇ ਹਲਕੇ ਦੀ ਇੱਕ ਬਹੁਤ ਪੁਰਜ਼ੋਰ ਮੰਗ ਹੈ ਕਿ ਉਸ ਰੂਟ ਤੇ ਬੱਸ ਚਲਾਈ ਜਾਵੇ, ਕਿਉਂਕਿ ਉੱਥੇ ਬਹੁਤ ਸਾਰੇ ਲੋਕਾਂ ਦੀ ਆਸਥਾ, ਬਹੁਤ ਸਾਰੇ ਕੀ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਥਾ ਜੁੜੀ ਹੋਈ ਹੈ।
ਧੰਨਵਾਦ।
ਉਸ ਤੋਂ ਇਲਾਵਾ ਸਾਡੇ ਇੱਧਰ ਪਿੰਡ ਹੈ ਬਸੰਤਪੁਰਾ, ਮਾਨਕਪੁਰ, ਚੰਦੂ ਮਾਜਰਾ, ਇਸ ਏਰੀਏ 'ਚ ਕੋਈ ਵੀ ਬੱਸ ਨਹੀਂ ਚੱਲ ਰਹੀ। ਜਦੋਂ ਵੀ ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕਾਂ ਦੀ ਇੱਕੋ ਹੀ ਮੰਗ ਆਉਂਦੀ ਹੈ ਕਿ ਜੀ ਇੱਧਰ ਬੱਸਾਂ ਚਲਾਈਆਂ ਜਾਣ ਤਾਂ ਕਿ ਉਹਨਾਂ ਨੂੰ ਰਾਜਪੁਰੇ ਆਉਣਾ ਸੌਖਾ ਹੋਵੇ ਜਾਂ ਰਾਜਪੁਰੇ ਤੋਂ ਜਿਹੜੇ ਚੰਡੀਗੜ੍ਹ ਜਾਂਦੇ।
ਧੰਨਵਾਦ। ਸਰਦਾਰ ਸ਼੍ਰੀ neena mittal ਜੀ।
ਸਰ 1609, ਕੁਐਸਚਨ ਨੰਬਰ 1609।
ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਟਰਾਂਸਪੋਰਟ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਨੇ ਕਿਹਾ ਵੀ ਇਹਨਾਂ ਦੇ ਹਲਕੇ ਦੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਬੰਦ ਆ। ਸਾਡੀਆਂ 290 ਬੱਸਾਂ ਜਿਹੜੀਆਂ ਆਪਰੇਟ ਹੋ ਰਹੀਆਂ ਕਿਲੋਮੀਟਰ ਸਕੀਮ 'ਚ ਪੀਆਰਟੀਸੀ 'ਚ, ਤੇ ਉਹ ਨਿਰੰਤਰ ਉਸੇ ਤਰ੍ਹਾਂ ਉਹ ਰੂਟ ਚੱਲ ਰਿਹਾ। ਤੇ ਜਿਹੜੇ ਇਹਨਾਂ ਰਸਤਿਆਂ ਦੀ ਗੱਲ ਕੀਤੀ ਹੈ, ਜਿਹੜੇ ਰੂਟਾਂ ਦੀ, ਉਹਨਾਂ ਦੇ ਉੱਪਰ ਜਿਹੜਾ ਰਾਜਪੁਰਾ ਤੋਂ ਮਾਨਕਪੁਰ ਆ, ਮਾਨਕਪੁਰ ਰਾਜਪੁਰਾ ਤੋਂ ਜਨਸੂਆ, ਜਨਸੂਈ, ਮਿਰਜ਼ਾਪੁਰ ਏਰੀਆ ਮਾਨਕਪੁਰ, ਇੱਥੇ 18 ਚੱਕਰ ਲਾਉਂਦੀਆਂ ਬੱਸਾਂ ਸਾਡੀਆਂ। ਤੇ ਜਿਹੜਾ ਚੰਡੀਗੜ੍ਹ ਤੋਂ ਮਾਨਕਪੁਰ ਆ, ਇਹ ਵੀ ਇਹੋ ਰੂਟ ਆ, ਇਹ ਬੱਸ ਇੱਕ ਪਿੰਡ ਵੱਖਰਾ ਪੈਂਦਾ ਅਬਰਾਵਾਂ, ਇੱਥੇ ਵੀ ਇੱਕ ਬੱਸ ਸਾਡੀ ਜਿਹੜੀ ਆ ਉਹ ਚੱਲਦੀ ਆ। ਕੋਈ ਵੀ ਰੂਟ ਬੰਦ ਨਹੀਂਗਾ, ਤੇ ਜੇ ਕੋਈ ਇਹਨਾਂ ਦੇ ਧਿਆਨ 'ਚ ਹੈ ਮੈਨੂੰ ਦੱਸ ਦੇਣ, ਉਹ ਆਪਾਂ ਚਲਾ ਦਿਆਂਗੇ ਜੇ ਕੋਈ ਰੂਟ ਬੰਦ ਹੈ।
ਜਿਹੜਾ ਇੱਕ ਮੰਤਰੀ ਸਾਹਿਬ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਆਂਦਾ ਸੀ ਚੰਡੀਗੜ੍ਹ ਨੂੰ, ਉਹ ਵੀ ਰੂਟ ਪਿਛਲੇ ਦਿਨੀ ਬੰਦ ਹੋਇਆ, ਉਹਨੂੰ ਵੀ ਕਿਰਪਾ ਦੇਖ ਲਈਏ ਤੇ ਚਲਾਉਣ ਦੀ ਕੋਸ਼ਿਸ਼ ਕਰੀਏ। ਜੀ neena mittal ਜੀ।
ਠੀਕ ਹੈ ਸਪੀਕਰ ਸਾਹਿਬ।
ਜੀ।
ਠੀਕ ਹੈ ਜੀ।
ਤੁਸੀਂ ਕਹਿੰਦੇ ਹੋ ਕਿ ਰਾਜਪੁਰਾ ਤੋਂ ਮਾਨਕਪੁਰ ਪਿੰਡਾਂ ਵਿੱਚ ਦੀ ਬੱਸ ਜਾਂਦੀ ਹੈ, 18 ਰੂਟ ਸਾਡੇ ਚੱਲ ਰਹੇ ਆ। ਸਾਡਾ ਇੱਕੋ ਹੀ ਰੂਟ ਮਾਰਨਿੰਗ 'ਚ ਜਾਂਦਾ ਸੀ, ਜਿਹੜੇ ਕਿ ਸਾਡੇ ਇੱਥੋਂ ਜਿੰਨੇ ਵੀ ਜੌਬ ਕਰਨ ਵਾਲੇ ਮੁਹਾਲੀ ਸੀ, ਉਹ ਜਾਂਦੇ ਸੀ ਉਸ 'ਚ, ਪਰ ਉਹ ਰੂਟ ਬਹੁਤ ਲੰਬੇ ਸਮੇਂ ਤੋਂ ਬੰਦ ਪਿਆ ਹੈ। ਉਸ ਤੋਂ ਇਲਾਵਾ ਸਾਡੇ ਰਾਜਪੁਰਾ ਵਿੱਚ ਇੱਕ ਨਲਾਸ ਮੰਦਿਰ, ਬੜਾ ਇਤਿਹਾਸਿਕ ਮੰਦਿਰ ਹੈ, ਉਸ ਰੂਟ ਤੇ ਕੋਈ ਵੀ ਬੱਸ ਨਹੀਂ ਚੱਲ ਰਹੀ। ਸਾਡੇ ਹਲਕੇ ਦੀ ਇੱਕ ਬਹੁਤ ਪੁਰਜ਼ੋਰ ਮੰਗ ਹੈ ਕਿ ਉਸ ਰੂਟ ਤੇ ਬੱਸ ਚਲਾਈ ਜਾਵੇ, ਕਿਉਂਕਿ ਉੱਥੇ ਬਹੁਤ ਸਾਰੇ ਲੋਕਾਂ ਦੀ ਆਸਥਾ, ਬਹੁਤ ਸਾਰੇ ਕੀ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਥਾ ਜੁੜੀ ਹੋਈ ਹੈ।
ਧੰਨਵਾਦ।
ਉਸ ਤੋਂ ਇਲਾਵਾ ਸਾਡੇ ਇੱਧਰ ਪਿੰਡ ਹੈ ਬਸੰਤਪੁਰਾ, ਮਾਨਕਪੁਰ, ਚੰਦੂ ਮਾਜਰਾ, ਇਸ ਏਰੀਏ 'ਚ ਕੋਈ ਵੀ ਬੱਸ ਨਹੀਂ ਚੱਲ ਰਹੀ। ਜਦੋਂ ਵੀ ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕਾਂ ਦੀ ਇੱਕੋ ਹੀ ਮੰਗ ਆਉਂਦੀ ਹੈ ਕਿ ਜੀ ਇੱਧਰ ਬੱਸਾਂ ਚਲਾਈਆਂ ਜਾਣ ਤਾਂ ਕਿ ਉਹਨਾਂ ਨੂੰ ਰਾਜਪੁਰੇ ਆਉਣਾ ਸੌਖਾ ਹੋਵੇ ਜਾਂ ਰਾਜਪੁਰੇ ਤੋਂ ਜਿਹੜੇ ਚੰਡੀਗੜ੍ਹ ਜਾਂਦੇ।
ਧੰਨਵਾਦ। ਸਰਦਾਰ ਸ਼੍ਰੀ neena mittal ਜੀ।
ਸਰ, 1609, ਕੁਐਸਚਨ ਨੰਬਰ 1609।
ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਟਰਾਂਸਪੋਰਟ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਨੇ ਕਿਹਾ ਵੀ ਇਹਨਾਂ ਦੇ ਹਲਕੇ ਦੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਬੰਦ ਆ। ਸਾਡੀਆਂ 290 ਬੱਸਾਂ ਜਿਹੜੀਆਂ ਆਪਰੇਟ ਹੋ ਰਹੀਆਂ ਕਿਲੋਮੀਟਰ ਸਕੀਮ 'ਚ ਪੀਆਰਟੀਸੀ 'ਚ, ਤੇ ਉਹ ਨਿਰੰਤਰ ਉਸੇ ਤਰ੍ਹਾਂ ਉਹ ਰੂਟ ਚੱਲ ਰਿਹਾ। ਤੇ ਜਿਹੜੇ ਇਹਨਾਂ ਰਸਤਿਆਂ ਦੀ ਗੱਲ ਕੀਤੀ ਹੈ, ਜਿਹੜੇ ਰੂਟਾਂ ਦੀ, ਉਹਨਾਂ ਦੇ ਉੱਪਰ ਜਿਹੜਾ ਰਾਜਪੁਰਾ ਤੋਂ ਮਾਨਕਪੁਰ ਆ, ਮਾਨਕਪੁਰ ਰਾਜਪੁਰਾ ਤੋਂ ਜਨਸੂਆ, ਜਨਸੂਈ, ਮਿਰਜ਼ਾਪੁਰ ਏਰੀਆ ਮਾਨਕਪੁਰ, ਇੱਥੇ 18 ਚੱਕਰ ਲਾਉਂਦੀਆਂ ਬੱਸਾਂ ਸਾਡੀਆਂ। ਤੇ ਜਿਹੜਾ ਚੰਡੀਗੜ੍ਹ ਤੋਂ ਮਾਨਕਪੁਰ ਆ, ਇਹ ਵੀ ਇਹੋ ਰੂਟ ਆ। ਇਹ ਬੱਸ ਇੱਕ ਪਿੰਡ ਵੱਖਰਾ ਪੈਂਦਾ ਅਬਰਾਵਾਂ, ਇੱਥੇ ਵੀ ਇੱਕ ਬੱਸ ਸਾਡੀ ਜਿਹੜੀ ਆ ਉਹ ਚੱਲਦੀ ਆ। ਕੋਈ ਵੀ ਰੂਟ ਬੰਦ ਨਹੀਂਗਾ, ਤੇ ਜੇ ਕੋਈ ਇਹਨਾਂ ਦੇ ਧਿਆਨ 'ਚ ਹੈ ਮੈਨੂੰ ਦੱਸ ਦੇਣ, ਉਹ ਆਪਾਂ ਚਲਾ ਦਿਆਂਗੇ ਜੇ ਕੋਈ ਰੂਟ ਬੰਦ ਹੈ।
ਜਿਹੜਾ ਇੱਕ ਮੰਤਰੀ ਸਾਹਿਬ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਆਂਦਾ ਸੀ ਚੰਡੀਗੜ੍ਹ ਨੂੰ, ਉਹ ਵੀ ਰੂਟ ਪਿਛਲੇ ਦਿਨ ਹੀ ਬੰਦ ਹੋਇਆ, ਉਹਨੂੰ ਵੀ ਕਿਰਪਾ ਦੇਖ ਲਈਏ ਤੇ ਚਲਾਉਣ ਦੀ ਕੋਸ਼ਿਸ਼ ਕਰੀਏ ਜੀ।
ਠੀਕ ਹੈ।
neena mittal ਜੀ।
ਠੀਕ ਹੈ ਸਪੀਕਰ ਸਾਹਿਬ।
ਜੀ।
ਠੀਕ ਹੈ ਜੀ।
ਤੁਸੀਂ ਕਹਿੰਦੇ ਹੋ ਕਿ ਰਾਜਪੁਰਾ ਤੋਂ ਮਾਨਕਪੁਰ ਪਿੰਡਾਂ ਵਿੱਚ ਦੀ ਬੱਸ ਜਾਂਦੀ ਹੈ, 18 ਰੂਟ ਸਾਡੇ ਚੱਲ ਰਹੇ ਆ। ਸਾਡਾ ਇੱਕੋ ਹੀ ਰੂਟ ਮਾਰਨਿੰਗ 'ਚ ਜਾਂਦਾ ਸੀ, ਜਿਹੜੇ ਕਿ ਸਾਡੇ ਇੱਥੋਂ ਜਿੰਨੇ ਵੀ ਜੌਬ ਕਰਨ ਵਾਲੇ ਮੁਹਾਲੀ ਸੀ, ਉਹ ਜਾਂਦੇ ਸੀ ਉਸ 'ਚ, ਪਰ ਉਹ ਰੂਟ ਬਹੁਤ ਲੰਬੇ ਸਮੇਂ ਤੋਂ ਬੰਦ ਪਿਆ ਹੈ। ਉਸ ਤੋਂ ਇਲਾਵਾ ਸਾਡੇ ਰਾਜਪੁਰਾ ਵਿੱਚ ਇੱਕ ਨਲਾਸ ਮੰਦਿਰ, ਬੜਾ ਇਤਿਹਾਸਿਕ ਮੰਦਿਰ ਹੈ, ਉਸ ਰੂਟ ਤੇ ਕੋਈ ਵੀ ਬੱਸ ਨਹੀਂ ਚੱਲ ਰਹੀ। ਸਾਡੇ ਹਲਕੇ ਦੀ ਇੱਕ ਬਹੁਤ ਪੁਰਜ਼ੋਰ ਮੰਗ ਹੈ ਕਿ ਉਸ ਰੂਟ ਤੇ ਬੱਸ ਚਲਾਈ ਜਾਵੇ, ਕਿਉਂਕਿ ਉੱਥੇ ਬਹੁਤ ਸਾਰੇ ਲੋਕਾਂ ਦੀ ਆਸਥਾ, ਬਹੁਤ ਸਾਰੇ ਕੀ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਥਾ ਜੁੜੀ ਹੋਈ ਹੈ।
ਧੰਨਵਾਦ।
ਉਸ ਤੋਂ ਇਲਾਵਾ ਸਾਡੇ ਇੱਧਰ ਪਿੰਡ ਹੈ ਬਸੰਤਪੁਰਾ, ਮਾਨਕਪੁਰ, ਚੰਦੂ ਮਾਜਰਾ, ਇਸ ਏਰੀਏ 'ਚ ਕੋਈ ਵੀ ਬੱਸ ਨਹੀਂ ਚੱਲ ਰਹੀ। ਜਦੋਂ ਵੀ ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕਾਂ ਦੀ ਇੱਕੋ ਹੀ ਮੰਗ ਆਉਂਦੀ ਹੈ ਕਿ ਜੀ ਇੱਧਰ ਬੱਸਾਂ ਚਲਾਈਆਂ ਜਾਣ ਤਾਂ ਕਿ ਉਹਨਾਂ ਨੂੰ ਰਾਜਪੁਰੇ ਆਉਣਾ ਸੌਖਾ ਹੋਵੇ ਜਾਂ ਰਾਜਪੁਰੇ ਤੋਂ
ਧੰਨਵਾਦ। ਸ਼੍ਰੀ neena mittal ਜੀ।
ਸਰ, 1609, ਕੁਐਸਚਨ ਨੰਬਰ 1609।
ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਟਰਾਂਸਪੋਰਟ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਨੇ ਕਿਹਾ ਵੀ ਇਹਨਾਂ ਦੇ ਹਲਕੇ ਦੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਬੰਦ ਆ। ਸਾਡੀਆਂ 290 ਬੱਸਾਂ ਜਿਹੜੀਆਂ ਆਪਰੇਟ ਹੋ ਰਹੀਆਂ ਕਿਲੋਮੀਟਰ ਸਕੀਮ 'ਚ ਪੀਆਰਟੀਸੀ 'ਚ, ਤੇ ਉਹ ਨਿਰੰਤਰ ਉਸੇ ਤਰ੍ਹਾਂ ਉਹ ਰੂਟ ਚੱਲ ਰਿਹਾ। ਤੇ ਜਿਹੜੇ ਇਹਨਾਂ ਰਸਤਿਆਂ ਦੀ ਗੱਲ ਕੀਤੀ ਹੈ, ਜਿਹੜੇ ਰੂਟਾਂ ਦੀ, ਉਹਨਾਂ ਦੇ ਉੱਪਰ ਜਿਹੜਾ ਰਾਜਪੁਰਾ ਤੋਂ ਮਾਨਕਪੁਰ ਆ, ਮਾਨਕਪੁਰ ਰਾਜਪੁਰਾ ਤੋਂ ਜਨਸੂਆ, ਜਨਸੂਈ, ਮਿਰਜ਼ਾਪੁਰ ਏਰੀਆ ਮਾਨਕਪੁਰ, ਇੱਥੇ 18 ਚੱਕਰ ਲਾਉਂਦੀਆਂ ਬੱਸਾਂ ਸਾਡੀਆਂ। ਤੇ ਜਿਹੜਾ ਚੰਡੀਗੜ੍ਹ ਤੋਂ ਮਾਨਕਪੁਰ ਆ, ਇਹ ਵੀ ਇਹੋ ਰੂਟ ਆ, ਇਹ ਬੱਸ ਇੱਕ ਪਿੰਡ ਵੱਖਰਾ ਪੈਂਦਾ ਅਬਰਾਵਾਂ, ਇੱਥੇ ਵੀ ਇੱਕ ਬੱਸ ਸਾਡੀ ਜਿਹੜੀ ਆ ਉਹ ਚੱਲਦੀ ਆ। ਕੋਈ ਵੀ ਰੂਟ ਬੰਦ ਨਹੀਂਗਾ, ਤੇ ਜੇ ਕੋਈ ਇਹਨਾਂ ਦੇ ਧਿਆਨ 'ਚ ਹੈ ਮੈਨੂੰ ਦੱਸ ਦੇਣ, ਉਹ ਆਪਾਂ ਚਲਾ ਦਿਆਂਗੇ ਜੇ ਕੋਈ ਰੂਟ ਬੰਦ ਹੈ।
ਜਿਹੜਾ ਇੱਕ ਮੰਤਰੀ ਸਾਹਿਬ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਆਂਦਾ ਸੀ ਚੰਡੀਗੜ੍ਹ ਨੂੰ, ਉਹ ਵੀ ਰੂਟ ਪਿਛਲੇ ਦਿਨ ਹੀ ਬੰਦ ਹੋਇਆ, ਉਹਨੂੰ ਵੀ ਕਿਰਪਾ ਦੇਖ ਲਈਏ ਤੇ ਚਲਾਉਣ ਦੀ ਕੋਸ਼ਿਸ਼ ਕਰੀਏ। ਜੀ neena mittal ਜੀ।
ਠੀਕ ਹੈ ਸਪੀਕਰ ਸਾਹਿਬ।
ਜੀ।
ਠੀਕ ਹੈ ਜੀ।
ਤੁਸੀਂ ਕਹਿੰਦੇ ਹੋ ਕਿ ਰਾਜਪੁਰਾ ਤੋਂ ਮਾਨਕਪੁਰ ਪਿੰਡਾਂ ਵਿੱਚ ਦੀ ਬੱਸ ਜਾਂਦੀ ਹੈ, 18 ਰੂਟ ਸਾਡੇ ਚੱਲ ਰਹੇ ਆ। ਸਾਡਾ ਇੱਕੋ ਹੀ ਰੂਟ ਮਾਰਨਿੰਗ 'ਚ ਜਾਂਦਾ ਸੀ, ਜਿਹੜੇ ਕਿ ਸਾਡੇ ਇੱਥੋਂ ਜਿੰਨੇ ਵੀ ਜੌਬ ਕਰਨ ਵਾਲੇ ਮੁਹਾਲੀ ਸੀ ਉਹ ਜਾਂਦੇ ਸੀ ਉਸ 'ਚ, ਪਰ ਉਹ ਰੂਟ ਬਹੁਤ ਲੰਬੇ ਸਮੇਂ ਤੋਂ ਬੰਦ ਪਿਆ ਹੈ। ਉਸ ਤੋਂ ਇਲਾਵਾ ਸਾਡੇ ਰਾਜਪੁਰਾ ਵਿੱਚ ਇੱਕ ਨਲਾਸ ਮੰਦਿਰ ਬੜਾ ਇਤਿਹਾਸਿਕ ਮੰਦਿਰ ਹੈ, ਉਸ ਰੂਟ ਤੇ ਕੋਈ ਵੀ ਬੱਸ ਨਹੀਂ ਚੱਲ ਰਹੀ। ਸਾਡੇ ਹਲਕੇ ਦੀ ਇੱਕ ਬਹੁਤ ਪੁਰਜੋਰ ਮੰਗ ਹੈ ਕਿ ਉਸ ਰੂਟ ਤੇ ਬੱਸ ਚਲਾਈ ਜਾਵੇ, ਕਿਉਂਕਿ ਉੱਥੇ ਬਹੁਤ ਸਾਰੇ ਲੋਕਾਂ ਦੀ ਆਸਥਾ, ਬਹੁਤ ਸਾਰੇ ਕੀ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਥਾ ਜੁੜੀ ਹੋਈ ਹੈ।
ਧੰਨਵਾਦ।
ਉਸ ਤੋਂ ਇਲਾਵਾ ਸਾਡੇ ਇੱਧਰ ਪਿੰਡ ਹੈ ਬਸੰਤਪੁਰਾ, ਮਾਨਕਪੁਰ, ਚੰਦੂ ਮਾਜਰਾ, ਇਸ ਏਰੀਏ 'ਚ ਕੋਈ ਵੀ ਬੱਸ ਨਹੀਂ ਚੱਲ ਰਹੀ। ਜਦੋਂ ਵੀ ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕਾਂ ਦੀ ਇੱਕੋ ਹੀ ਮੰਗ ਆਉਂਦੀ ਹੈ ਕਿ ਜੀ ਇੱਧਰ ਬੱਸਾਂ ਚਲਾਈਆਂ ਜਾਣ ਤਾਂ ਕਿ ਉਹਨਾਂ ਨੂੰ ਰਾਜਪੁਰੇ ਆਉਣਾ ਸੌਖਾ ਹੋਵੇ ਜਾਂ ਰਾਜਪੁਰੇ ਤੋਂ ਜਿਹੜੇ ਚੰਡੀਗੜ੍ਹ ਜਾਂਦੇ।
ਧੰਨਵਾਦ। ਸਰਦਾਰ ਸ਼੍ਰੀ neena mittal ਜੀ।
ਸਰ 1609, ਕੁਐਸਚਨ ਨੰਬਰ 1609।
ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਟਰਾਂਸਪੋਰਟ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਨੇ ਕਿਹਾ ਵੀ ਇਹਨਾਂ ਦੇ ਹਲਕੇ ਦੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਬੰਦ ਆ। ਸਾਡੀਆਂ 290 ਬੱਸਾਂ ਜਿਹੜੀਆਂ ਆਪਰੇਟ ਹੋ ਰਹੀਆਂ ਕਿਲੋਮੀਟਰ ਸਕੀਮ 'ਚ ਪੀਆਰਟੀਸੀ 'ਚ, ਤੇ ਉਹ ਨਿਰੰਤਰ ਉਸੇ ਤਰ੍ਹਾਂ ਉਹ ਰੂਟ ਚੱਲ ਰਿਹਾ। ਤੇ ਜਿਹੜੇ ਇਹਨਾਂ ਰਸਤਿਆਂ ਦੀ ਗੱਲ ਕੀਤੀ ਹੈ, ਜਿਹੜੇ ਰੂਟਾਂ ਦੀ, ਉਹਨਾਂ ਦੇ ਉੱਪਰ ਜਿਹੜਾ ਰਾਜਪੁਰਾ ਤੋਂ ਮਾਨਕਪੁਰ ਆ, ਮਾਨਕਪੁਰ ਰਾਜਪੁਰਾ ਤੋਂ ਜਨਸੂਆ, ਜਨਸੂਈ, ਮਿਰਜ਼ਾਪੁਰ ਏਰੀਆ ਮਾਨਕਪੁਰ, ਇੱਥੇ 18 ਚੱਕਰ ਲਾਉਂਦੀਆਂ ਬੱਸਾਂ ਸਾਡੀਆਂ। ਤੇ ਜਿਹੜਾ ਚੰਡੀਗੜ੍ਹ ਤੋਂ ਮਾਨਕਪੁਰ ਆ, ਇਹ ਵੀ ਇਹੋ ਰੂਟ ਆ, ਇਹ ਬੱਸ ਇੱਕ ਪਿੰਡ ਵੱਖਰਾ ਪੈਂਦਾ ਅਬਰਾਵਾਂ, ਇੱਥੇ ਵੀ ਇੱਕ ਬੱਸ ਸਾਡੀ ਜਿਹੜੀ ਆ ਉਹ ਚੱਲਦੀ ਆ। ਕੋਈ ਵੀ ਰੂਟ ਬੰਦ ਨਹੀਂਗਾ, ਤੇ ਜੇ ਕੋਈ ਇਹਨਾਂ ਦੇ ਧਿਆਨ 'ਚ ਹੈ ਮੈਨੂੰ ਦੱਸ ਦੇਣ, ਉਹ ਆਪਾਂ ਚਲਾ ਦਿਆਂਗੇ ਜੇ ਕੋਈ ਰੂਟ ਬੰਦ ਹੈ।
ਜਿਹੜਾ ਇੱਕ ਮੰਤਰੀ ਸਾਹਿਬ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਆਂਦਾ ਸੀ ਚੰਡੀਗੜ੍ਹ ਨੂੰ, ਉਹ ਵੀ ਰੂਟ ਪਿਛਲੇ ਦਿਨ ਹੀ ਬੰਦ ਹੋਇਆ, ਉਹਨੂੰ ਵੀ ਕਿਰਪਾ ਦੇਖ ਲਈਏ ਤੇ ਚਲਾਉਣ ਦੀ ਕੋਸ਼ਿਸ਼ ਕਰੀਏ। ਜੀ neena mittal ਜੀ।
ਠੀਕ ਹੈ ਸਪੀਕਰ ਸਾਹਿਬ।
ਜੀ।
ਠੀਕ ਹੈ ਜੀ।
ਤੁਸੀਂ ਕਹਿੰਦੇ ਹੋ ਕਿ ਰਾਜਪੁਰਾ ਤੋਂ ਮਾਨਕਪੁਰ ਪਿੰਡਾਂ ਵਿੱਚ ਦੀ ਬੱਸ ਜਾਂਦੀ ਹੈ, 18 ਰੂਟ ਸਾਡੇ ਚੱਲ ਰਹੇ ਆ। ਸਾਡਾ ਇੱਕੋ ਹੀ ਰੂਟ ਮਾਰਨਿੰਗ 'ਚ ਜਾਂਦਾ ਸੀ, ਜਿਹੜੇ ਕਿ ਸਾਡੇ ਇੱਥੋਂ ਜਿੰਨੇ ਵੀ ਜੌਬ ਕਰਨ ਵਾਲੇ ਮੁਹਾਲੀ ਸੀ ਉਹ ਜਾਂਦੇ ਸੀ ਉਸ 'ਚ, ਪਰ ਉਹ ਰੂਟ ਬਹੁਤ ਲੰਬੇ ਸਮੇਂ ਤੋਂ ਬੰਦ ਪਿਆ ਹੈ। ਉਸ ਤੋਂ ਇਲਾਵਾ ਸਾਡੇ ਰਾਜਪੁਰਾ ਵਿੱਚ ਇੱਕ ਨਲਾਸ ਮੰਦਿਰ ਬੜਾ ਇਤਿਹਾਸਿਕ ਮੰਦਿਰ ਹੈ, ਉਸ ਰੂਟ ਤੇ ਕੋਈ ਵੀ ਬੱਸ ਨਹੀਂ ਚੱਲ ਰਹੀ। ਸਾਡੇ ਹਲਕੇ ਦੀ ਇੱਕ ਬਹੁਤ ਪੁਰਜ਼ੋਰ ਮੰਗ ਹੈ ਕਿ ਉਸ ਰੂਟ ਤੇ ਬੱਸ ਚਲਾਈ ਜਾਵੇ, ਕਿਉਂਕਿ ਉੱਥੇ ਬਹੁਤ ਸਾਰੇ ਲੋਕਾਂ ਦੀ ਆਸਥਾ, ਬਹੁਤ ਸਾਰੇ ਕੀ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਥਾ ਜੁੜੀ ਹੋਈ ਹੈ।
ਜੀ, ਧੰਨਵਾਦ।
ਉਸ ਤੋਂ ਇਲਾਵਾ ਸਾਡੇ ਇੱਧਰ ਪਿੰਡ ਹੈ ਬਸੰਤਪੁਰਾ, ਮਾਨਕਪੁਰ, ਚੰਦੂ ਮਾਜਰਾ, ਇਸ ਏਰੀਏ 'ਚ ਕੋਈ ਵੀ ਬੱਸ ਨਹੀਂ ਚੱਲ ਰਹੀ। ਜਦੋਂ ਵੀ ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕਾਂ ਦੀ ਇੱਕੋ ਹੀ ਮੰਗ ਆਉਂਦੀ ਹੈ ਕਿ ਜੀ ਇੱਧਰ ਬੱਸਾਂ ਚਲਾਈਆਂ ਜਾਣ ਤਾਂ ਕਿ ਉਹਨਾਂ ਨੂੰ ਰਾਜਪੁਰੇ ਆਉਣਾ ਸੌਖਾ ਹੋਵੇ ਜਾਂ ਰਾਜਪੁਰੇ ਤੋਂ ਜਿਹੜੀ ਚੰਡੀਗੜ੍ਹ ਜਾਂਦੇ।
ਜੀ, ਧੰਨਵਾਦ। ਸਰਦਾਰ ਸ਼੍ਰੀ neena mittal ਜੀ।
ਸਰ 1609, ਕੁਐਸਚਨ ਨੰਬਰ 1609।
ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਟਰਾਂਸਪੋਰਟ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਨੇ ਕਿਹਾ ਵੀ ਇਹਨਾਂ ਦੇ ਹਲਕੇ ਦੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਬੰਦ ਆ। ਸਾਡੀਆਂ 290 ਬੱਸਾਂ ਜਿਹੜੀਆਂ ਆਪਰੇਟ ਹੋ ਰਹੀਆਂ ਕਿਲੋਮੀਟਰ ਸਕੀਮ 'ਚ ਪੀਆਰਟੀਸੀ 'ਚ, ਤੇ ਉਹ ਨਿਰੰਤਰ ਉਸੇ ਤਰ੍ਹਾਂ ਉਹ ਰੂਟ ਚੱਲ ਰਿਹਾ। ਤੇ ਜਿਹੜੇ ਇਹਨਾਂ ਰਸਤਿਆਂ ਦੀ ਗੱਲ ਕੀਤੀ ਹੈ, ਜਿਹੜੇ ਰੂਟਾਂ ਦੀ, ਉਹਨਾਂ ਦੇ ਉੱਪਰ ਜਿਹੜਾ ਰਾਜਪੁਰਾ ਤੋਂ ਮਾਨਕਪੁਰ ਆ, ਮਾਨਕਪੁਰ ਰਾਜਪੁਰਾ ਤੋਂ ਜਨਸੂਆ, ਜਨਸੂਈ, ਮਿਰਜ਼ਾਪੁਰ ਏਰੀਆ ਮਾਨਕਪੁਰ, ਇੱਥੇ 18 ਚੱਕਰ ਲਾਉਂਦੀਆਂ ਬੱਸਾਂ ਸਾਡੀਆਂ। ਤੇ ਜਿਹੜਾ ਚੰਡੀਗੜ੍ਹ ਤੋਂ ਮਾਨਕਪੁਰ ਆ, ਇਹ ਵੀ ਇਹੋ ਰੂਟ ਆ, ਇਹ ਬੱਸ ਇੱਕ ਪਿੰਡ ਵੱਖਰਾ ਪੈਂਦਾ ਅਬਰਾਵਾਂ, ਇੱਥੇ ਵੀ ਇੱਕ ਬੱਸ ਸਾਡੀ ਜਿਹੜੀ ਆ ਉਹ ਚੱਲਦੀ ਆ। ਕੋਈ ਵੀ ਰੂਟ ਬੰਦ ਨਹੀਂਗਾ, ਤੇ ਜੇ ਕੋਈ ਇਹਨਾਂ ਦੇ ਧਿਆਨ 'ਚ ਹੈ ਮੈਨੂੰ ਦੱਸ ਦੇਣ, ਉਹ ਆਪਾਂ ਚਲਾ ਦਿਆਂਗੇ ਜੇ ਕੋਈ ਰੂਟ ਬੰਦ ਹੈ।
ਜਿਹੜਾ ਇੱਕ ਮੰਤਰੀ ਸਾਹਿਬ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਆਂਦਾ ਸੀ ਚੰਡੀਗੜ੍ਹ ਨੂੰ, ਉਹ ਵੀ ਰੂਟ ਪਿਛਲੇ ਦਿਨ ਹੀ ਬੰਦ ਹੋਇਆ, ਉਹਨੂੰ ਵੀ ਕਿਰਪਾ ਦੇਖ ਲਈਏ ਤੇ ਚਲਾਉਣ ਦੀ ਕੋਸ਼ਿਸ਼ ਕਰੀਏ। ਜੀ neena mittal ਜੀ।
ਠੀਕ ਹੈ ਜੀ, ਠੀਕ ਹੈ ਸਪੀਕਰ ਸਾਹਿਬ, ਠੀਕ ਹੈ ਜੀ।
ਜੀ
ਤੁਸੀਂ ਕਹਿੰਦੇ ਹੋ ਕਿ ਰਾਜਪੁਰਾ ਤੋਂ ਮਾਨਕਪੁਰ ਪਿੰਡਾਂ ਵਿੱਚ ਦੀ ਬੱਸ ਜਾਂਦੀ ਹੈ, 18 ਰੂਟ ਸਾਡੇ ਚੱਲ ਰਹੇ ਆ। ਸਾਡਾ ਇੱਕੋ ਹੀ ਰੂਟ ਮਾਰਨਿੰਗ 'ਚ ਜਾਂਦਾ ਸੀ, ਜਿਹੜੇ ਕਿ ਸਾਡੇ ਇੱਥੋਂ ਜਿੰਨੇ ਵੀ ਜੌਬ ਕਰਨ ਵਾਲੇ ਮੁਹਾਲੀ ਸੀ ਉਹ ਜਾਂਦੇ ਸੀ ਉਸ 'ਚ, ਪਰ ਉਹ ਰੂਟ ਬਹੁਤ ਲੰਬੇ ਸਮੇਂ ਤੋਂ ਬੰਦ ਪਿਆ ਹੈ। ਉਸ ਤੋਂ ਇਲਾਵਾ ਸਾਡੇ ਰਾਜਪੁਰਾ ਵਿੱਚ ਇੱਕ ਨਲਾਸ ਮੰਦਿਰ ਬੜਾ ਇਤਿਹਾਸਿਕ ਮੰਦਿਰ ਹੈ, ਉਸ ਰੂਟ ਤੇ ਕੋਈ ਵੀ ਬੱਸ ਨਹੀਂ ਚੱਲ ਰਹੀ। ਸਾਡੇ ਹਲਕੇ ਦੀ ਇੱਕ ਬਹੁਤ ਪੁਰਜ਼ੋਰ ਮੰਗ ਹੈ ਕਿ ਉਸ ਰੂਟ ਤੇ ਬੱਸ ਚਲਾਈ ਜਾਵੇ, ਕਿਉਂਕਿ ਉੱਥੇ ਬਹੁਤ ਸਾਰੇ ਲੋਕਾਂ ਦੀ ਆਸਥਾ, ਬਹੁਤ ਸਾਰੇ ਕੀ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਥਾ ਜੁੜੀ ਹੋਈ ਹੈ।
ਜੀ, ਧੰਨਵਾਦ।
ਉਸ ਤੋਂ ਇਲਾਵਾ ਸਾਡੇ ਇੱਧਰ ਪਿੰਡ ਹੈ ਬਸੰਤਪੁਰਾ, ਮਾਨਕਪੁਰ, ਚੰਦੂ ਮਾਜਰਾ, ਇਸ ਏਰੀਏ 'ਚ ਕੋਈ ਵੀ ਬੱਸ ਨਹੀਂ ਚੱਲ ਰਹੀ। ਜਦੋਂ ਵੀ ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕਾਂ ਦੀ ਇੱਕੋ ਹੀ ਮੰਗ ਆਉਂਦੀ ਹੈ ਕਿ ਜੀ ਇੱਧਰ ਬੱਸਾਂ ਚਲਾਈਆਂ ਜਾਣ ਤਾਂ ਕਿ ਉਹਨਾਂ ਨੂੰ ਰਾਜਪੁਰੇ ਆਉਣਾ ਸੌਖਾ ਹੋਵੇ ਜਾਂ ਰਾਜਪੁਰੇ ਤੋਂ ਜਿਹੜੀ ਚੰਡੀਗੜ੍ਹ ਜਾਂਦੇ।
ਜੀ, ਧੰਨਵਾਦ। ਸਰਦਾਰ ਸ਼੍ਰੀ neena mittal ਜੀ।
ਸਰ 1609, ਕੁਐਸਚਨ ਨੰਬਰ 1609।
ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਟਰਾਂਸਪੋਰਟ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਨੇ ਕਿਹਾ ਵੀ ਇਹਨਾਂ ਦੇ ਹਲਕੇ ਦੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਬੰਦ ਆ। ਸਾਡੀਆਂ 290 ਬੱਸਾਂ ਜਿਹੜੀਆਂ ਆਪਰੇਟ ਹੋ ਰਹੀਆਂ ਕਿਲੋਮੀਟਰ ਸਕੀਮ 'ਚ ਪੀਆਰਟੀਸੀ 'ਚ, ਤੇ ਉਹ ਨਿਰੰਤਰ ਉਸੇ ਤਰ੍ਹਾਂ ਉਹ ਰੂਟ ਚੱਲ ਰਿਹਾ। ਤੇ ਜਿਹੜੇ ਇਹਨਾਂ ਰਸਤਿਆਂ ਦੀ ਗੱਲ ਕੀਤੀ ਹੈ, ਜਿਹੜੇ ਰੂਟਾਂ ਦੀ, ਉਹਨਾਂ ਦੇ ਉੱਪਰ ਜਿਹੜਾ ਰਾਜਪੁਰਾ ਤੋਂ ਮਾਨਕਪੁਰ ਆ, ਮਾਨਕਪੁਰ ਰਾਜਪੁਰਾ ਤੋਂ ਜਨਸੂਆ, ਜਨਸੂਈ, ਮਿਰਜ਼ਾਪੁਰ ਏਰੀਆ ਮਾਨਕਪੁਰ, ਇੱਥੇ 18 ਚੱਕਰ ਲਾਉਂਦੀਆਂ ਬੱਸਾਂ ਸਾਡੀਆਂ। ਤੇ ਜਿਹੜਾ ਚੰਡੀਗੜ੍ਹ ਤੋਂ ਮਾਨਕਪੁਰ ਆ, ਇਹ ਵੀ ਇਹੋ ਰੂਟ ਆ, ਇਹ ਬੱਸ ਇੱਕ ਪਿੰਡ ਵੱਖਰਾ ਪੈਂਦਾ ਅਬਰਾਵਾਂ, ਇੱਥੇ ਵੀ ਇੱਕ ਬੱਸ ਸਾਡੀ ਜਿਹੜੀ ਆ ਉਹ ਚੱਲਦੀ ਆ। ਕੋਈ ਵੀ ਰੂਟ ਬੰਦ ਨਹੀਂਗਾ, ਤੇ ਜੇ ਕੋਈ ਇਹਨਾਂ ਦੇ ਧਿਆਨ 'ਚ ਹੈ ਮੈਨੂੰ ਦੱਸ ਦੇਣ, ਉਹ ਆਪਾਂ ਚਲਾ ਦਿਆਂਗੇ ਜੇ ਕੋਈ ਰੂਟ ਬੰਦ ਹੈ।
ਜਿਹੜਾ ਇੱਕ ਮੰਤਰੀ ਸਾਹਿਬ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਆਂਦਾ ਸੀ ਚੰਡੀਗੜ੍ਹ ਨੂੰ, ਉਹ ਵੀ ਰੂਟ ਪਿਛਲੇ ਦਿਨ ਹੀ ਬੰਦ ਹੋਇਆ, ਉਹਨੂੰ ਵੀ ਕਿਰਪਾ ਦੇਖ ਲਈਏ ਤੇ ਚਲਾਉਣ ਦੀ ਕੋਸ਼ਿਸ਼ ਕਰੀਏ। ਜੀ neena mittal ਜੀ।
ਠੀਕ ਹੈ ਸਪੀਕਰ ਸਾਹਿਬ।
ਜੀ।
ਠੀਕ ਹੈ ਜੀ।
ਤੁਸੀਂ ਕਹਿੰਦੇ ਹੋ ਕਿ ਰਾਜਪੁਰਾ ਤੋਂ ਮਾਨਕਪੁਰ ਪਿੰਡਾਂ ਵਿੱਚ ਦੀ ਬੱਸ ਜਾਂਦੀ ਹੈ, 18 ਰੂਟ ਸਾਡੇ ਚੱਲ ਰਹੇ ਆ। ਸਾਡਾ ਇੱਕੋ ਹੀ ਰੂਟ ਮਾਰਨਿੰਗ 'ਚ ਜਾਂਦਾ ਸੀ, ਜਿਹੜੇ ਕਿ ਸਾਡੇ ਇੱਥੋਂ ਜਿੰਨੇ ਵੀ ਜੌਬ ਕਰਨ ਵਾਲੇ ਮੁਹਾਲੀ ਸੀ ਉਹ ਜਾਂਦੇ ਸੀ ਉਸ 'ਚ, ਪਰ ਉਹ ਰੂਟ ਬਹੁਤ ਲੰਬੇ ਸਮੇਂ ਤੋਂ ਬੰਦ ਪਿਆ ਹੈ। ਉਸ ਤੋਂ ਇਲਾਵਾ ਸਾਡੇ ਰਾਜਪੁਰਾ ਵਿੱਚ ਇੱਕ ਨਲਾਸ ਮੰਦਿਰ ਬੜਾ ਇਤਿਹਾਸਿਕ ਮੰਦਿਰ ਹੈ, ਉਸ ਰੂਟ ਤੇ ਕੋਈ ਵੀ ਬੱਸ ਨਹੀਂ ਚੱਲ ਰਹੀ। ਸਾਡੇ ਹਲਕੇ ਦੀ ਇੱਕ ਬਹੁਤ ਪੁਰਜੋਰ ਮੰਗ ਹੈ ਕਿ ਉਸ ਰੂਟ ਤੇ ਬੱਸ ਚਲਾਈ ਜਾਵੇ, ਕਿਉਂਕਿ ਉੱਥੇ ਬਹੁਤ ਸਾਰੇ ਲੋਕਾਂ ਦੀ ਆਸਥਾ, ਬਹੁਤ ਸਾਰੇ ਕੀ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਥਾ ਜੁੜੀ ਹੋਈ ਹੈ।
ਧੰਨਵਾਦ।
ਉਸ ਤੋਂ ਇਲਾਵਾ ਸਾਡੇ ਇੱਧਰ ਪਿੰਡ ਹੈ ਬਸੰਤਪੁਰਾ, ਮਾਨਕਪੁਰ, ਚੰਦੂ ਮਾਜਰਾ, ਇਸ ਏਰੀਏ 'ਚ ਕੋਈ ਵੀ ਬੱਸ ਨਹੀਂ ਚੱਲ ਰਹੀ। ਜਦੋਂ ਵੀ ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕਾਂ ਦੀ ਇੱਕੋ ਹੀ ਮੰਗ ਆਉਂਦੀ ਹੈ ਕਿ ਜੀ ਇੱਧਰ ਬੱਸਾਂ ਚਲਾਈਆਂ ਜਾਣ ਤਾਂ ਕਿ ਉਹਨਾਂ ਨੂੰ ਰਾਜਪੁਰੇ ਆਉਣਾ ਸੌਖਾ ਹੋਵੇ ਜਾਂ ਰਾਜਪੁਰੇ ਤੋਂ ਜਿਹੜੇ ਚੰਡੀਗੜ੍ਹ ਜਾਂਦੇ।
ਧੰਨਵਾਦ। ਸਰਦਾਰ ਸ਼੍ਰੀ neena mittal ਜੀ।
ਸਰ 1609, ਕੁਐਸਚਨ ਨੰਬਰ 1609।
ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਟਰਾਂਸਪੋਰਟ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਨੇ ਕਿਹਾ ਵੀ ਇਹਨਾਂ ਦੇ ਹਲਕੇ ਦੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਬੰਦ ਆ। ਸਾਡੀਆਂ 290 ਬੱਸਾਂ ਜਿਹੜੀਆਂ ਆਪਰੇਟ ਹੋ ਰਹੀਆਂ ਕਿਲੋਮੀਟਰ ਸਕੀਮ 'ਚ ਪੀਆਰਟੀਸੀ 'ਚ, ਤੇ ਉਹ ਨਿਰੰਤਰ ਉਸੇ ਤਰ੍ਹਾਂ ਉਹ ਰੂਟ ਚੱਲ ਰਿਹਾ। ਤੇ ਜਿਹੜੇ ਇਹਨਾਂ ਰਸਤਿਆਂ ਦੀ ਗੱਲ ਕੀਤੀ ਹੈ, ਜਿਹੜੇ ਰੂਟਾਂ ਦੀ, ਉਹਨਾਂ ਦੇ ਉੱਪਰ ਜਿਹੜਾ ਰਾਜਪੁਰਾ ਤੋਂ ਮਾਨਕਪੁਰ ਆ, ਮਾਨਕਪੁਰ ਰਾਜਪੁਰਾ ਤੋਂ ਜਨਸੂਆ, ਜਨਸੂਈ, ਮਿਰਜ਼ਾਪੁਰ ਏਰੀਆ ਮਾਨਕਪੁਰ, ਇੱਥੇ 18 ਚੱਕਰ ਲਾਉਂਦੀਆਂ ਬੱਸਾਂ ਸਾਡੀਆਂ। ਤੇ ਜਿਹੜਾ ਚੰਡੀਗੜ੍ਹ ਤੋਂ ਮਾਨਕਪੁਰ ਆ, ਇਹ ਵੀ ਇਹੋ ਰੂਟ ਆ, ਇਹ ਬੱਸ ਇੱਕ ਪਿੰਡ ਵੱਖਰਾ ਪੈਂਦਾ ਅਬਰਾਵਾਂ, ਇੱਥੇ ਵੀ ਇੱਕ ਬੱਸ ਸਾਡੀ ਜਿਹੜੀ ਆ ਉਹ ਚੱਲਦੀ ਆ। ਕੋਈ ਵੀ ਰੂਟ ਬੰਦ ਨਹੀਂਗਾ, ਤੇ ਜੇ ਕੋਈ ਇਹਨਾਂ ਦੇ ਧਿਆਨ 'ਚ ਹੈ ਮੈਨੂੰ ਦੱਸ ਦੇਣ, ਉਹ ਆਪਾਂ ਚਲਾ ਦਿਆਂਗੇ ਜੇ ਕੋਈ ਰੂਟ ਬੰਦ ਹੈ।
ਜਿਹੜਾ ਇੱਕ ਮੰਤਰੀ ਸਾਹਿਬ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਆਂਦਾ ਸੀ ਚੰਡੀਗੜ੍ਹ ਨੂੰ, ਉਹ ਵੀ ਰੂਟ ਪਿਛਲੇ ਦਿਨ ਹੀ ਬੰਦ ਹੋਇਆ, ਉਹਨੂੰ ਵੀ ਕਿਰਪਾ ਦੇਖ ਲਈਏ ਤੇ ਚਲਾਉਣ ਦੀ ਕੋਸ਼ਿਸ਼ ਕਰੀਏ। ਜੀ neena mittal ਜੀ।
ਠੀਕ ਹੈ ਸਪੀਕਰ ਸਾਹਿਬ।
ਜੀ।
ਠੀਕ ਹੈ ਜੀ।
ਤੁਸੀਂ ਕਹਿੰਦੇ ਹੋ ਕਿ ਰਾਜਪੁਰਾ ਤੋਂ ਮਾਨਕਪੁਰ ਪਿੰਡਾਂ ਵਿੱਚ ਦੀ ਬੱਸ ਜਾਂਦੀ ਹੈ, 18 ਰੂਟ ਸਾਡੇ ਚੱਲ ਰਹੇ ਆ। ਸਾਡਾ ਇੱਕੋ ਹੀ ਰੂਟ ਮਾਰਨਿੰਗ 'ਚ ਜਾਂਦਾ ਸੀ, ਜਿਹੜੇ ਕਿ ਸਾਡੇ ਇੱਥੋਂ ਜਿੰਨੇ ਵੀ ਜੌਬ ਕਰਨ ਵਾਲੇ ਮੁਹਾਲੀ ਸੀ ਉਹ ਜਾਂਦੇ ਸੀ ਉਸ 'ਚ, ਪਰ ਉਹ ਰੂਟ ਬਹੁਤ ਲੰਬੇ ਸਮੇਂ ਤੋਂ ਬੰਦ ਪਿਆ ਹੈ। ਉਸ ਤੋਂ ਇਲਾਵਾ ਸਾਡੇ ਰਾਜਪੁਰਾ ਵਿੱਚ ਇੱਕ ਨਲਾਸ ਮੰਦਿਰ ਬੜਾ ਇਤਿਹਾਸਿਕ ਮੰਦਿਰ ਹੈ, ਉਸ ਰੂਟ ਤੇ ਕੋਈ ਵੀ ਬੱਸ ਨਹੀਂ ਚੱਲ ਰਹੀ। ਸਾਡੇ ਹਲਕੇ ਦੀ ਇੱਕ ਬਹੁਤ ਪੁਰਜ਼ੋਰ ਮੰਗ ਹੈ ਕਿ ਉਸ ਰੂਟ ਤੇ ਬੱਸ ਚਲਾਈ ਜਾਵੇ, ਕਿਉਂਕਿ ਉੱਥੇ ਬਹੁਤ ਸਾਰੇ ਲੋਕਾਂ ਦੀ ਆਸਥਾ, ਬਹੁਤ ਸਾਰੇ ਕੀ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਥਾ ਜੁੜੀ ਹੋਈ ਹੈ।
ਜੀ, ਧੰਨਵਾਦ।
ਉਸ ਤੋਂ ਇਲਾਵਾ ਸਾਡੇ ਇੱਧਰ ਪਿੰਡ ਹੈ ਬਸੰਤਪੁਰਾ, ਮਾਨਕਪੁਰ, ਚੰਦੂ ਮਾਜਰਾ, ਇਸ ਏਰੀਏ 'ਚ ਕੋਈ ਵੀ ਬੱਸ ਨਹੀਂ ਚੱਲ ਰਹੀ। ਜਦੋਂ ਵੀ ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕਾਂ ਦੀ ਇੱਕੋ ਹੀ ਮੰਗ ਆਉਂਦੀ ਹੈ ਕਿ ਜੀ ਇੱਧਰ ਬੱਸਾਂ ਚਲਾਈਆਂ ਜਾਣ ਤਾਂ ਕਿ ਉਹਨਾਂ ਨੂੰ ਰਾਜਪੁਰੇ ਆਉਣਾ ਸੌਖਾ ਹੋਵੇ ਜਾਂ ਰਾਜਪੁਰੇ ਤੋਂ ਜਿਹੜੀ ਚੰਡੀਗੜ੍ਹ ਜਾਂਦੇ।
ਜੀ, ਧੰਨਵਾਦ। ਸਰਦਾਰ ਸ਼੍ਰੀ neena mittal ਜੀ।
ਸਰ 1609, ਕੁਐਸਚਨ ਨੰਬਰ 1609।
ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਟਰਾਂਸਪੋਰਟ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਨੇ ਕਿਹਾ ਵੀ ਇਹਨਾਂ ਦੇ ਹਲਕੇ ਦੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਬੰਦ ਆ। ਸਾਡੀਆਂ 290 ਬੱਸਾਂ ਜਿਹੜੀਆਂ ਆਪਰੇਟ ਹੋ ਰਹੀਆਂ ਕਿਲੋਮੀਟਰ ਸਕੀਮ 'ਚ ਪੀਆਰਟੀਸੀ 'ਚ, ਤੇ ਉਹ ਨਿਰੰਤਰ ਉਸੇ ਤਰ੍ਹਾਂ ਉਹ ਰੂਟ ਚੱਲ ਰਿਹਾ। ਤੇ ਜਿਹੜੇ ਇਹਨਾਂ ਰਸਤਿਆਂ ਦੀ ਗੱਲ ਕੀਤੀ ਹੈ, ਜਿਹੜੇ ਰੂਟਾਂ ਦੀ, ਉਹਨਾਂ ਦੇ ਉੱਪਰ ਜਿਹੜਾ ਰਾਜਪੁਰਾ ਤੋਂ ਮਾਨਕਪੁਰ ਆ, ਮਾਨਕਪੁਰ ਰਾਜਪੁਰਾ ਤੋਂ ਜਨਸੂਆ, ਜਨਸੂਈ, ਮਿਰਜ਼ਾਪੁਰ ਏਰੀਆ ਮਾਨਕਪੁਰ, ਇੱਥੇ 18 ਚੱਕਰ ਲਾਉਂਦੀਆਂ ਬੱਸਾਂ ਸਾਡੀਆਂ। ਤੇ ਜਿਹੜਾ ਚੰਡੀਗੜ੍ਹ ਤੋਂ ਮਾਨਕਪੁਰ ਆ, ਇਹ ਵੀ ਇਹੋ ਰੂਟ ਆ, ਇਹ ਬੱਸ ਇੱਕ ਪਿੰਡ ਵੱਖਰਾ ਪੈਂਦਾ ਅਬਰਾਵਾਂ, ਇੱਥੇ ਵੀ ਇੱਕ ਬੱਸ ਸਾਡੀ ਜਿਹੜੀ ਆ ਉਹ ਚੱਲਦੀ ਆ। ਕੋਈ ਵੀ ਰੂਟ ਬੰਦ ਨਹੀਂਗਾ, ਤੇ ਜੇ ਕੋਈ ਇਹਨਾਂ ਦੇ ਧਿਆਨ 'ਚ ਹੈ ਮੈਨੂੰ।